ਕੋਈ ਗੱਲ ਨਹੀਂ, ਜੇ ਤੇਰੇ ਵੱਲ ਵੇਖ ਕੇ ਹੱਸਦੀ ਆ ਨਾ, ਹੱਸ ਲੈਣ ਦੇ, ਇੱਕ ਵਾਰ ਗੱਡੀ ਆ ਲੈਣ ਦੇ, ਜਿੱਦਾਂ ਦਾ ਕਹੇਂਗੀ ਨਾ ਉਦਾਂ ਦਾ ਬਦਲਾ ਉਹਦੇ ਕੋਲ ਲਊਂਗੀ।
ਓਏ ਆਹੋ ਮੈਂ ਹੀ ਆ, ਕਿਉਂ ਭੁਲੇਖਾ ਲੱਗਣ ਡਿਆ ਵਾ?
ਮੈਂ ਤੁਹਾਨੂੰ ਕਦੋਂ ਦਾ ਫੋਨ ਲਾਉਂਦੀ ਸੀ, ਤੁਸੀਂ ਫੋਨ ਕਿਉਂ ਨਹੀਂ ਚੁੱਕਣ ਦੇ?
ਉਹ ਫੋਨ ਨਾ ਬੱਸ 'ਚ ਪਤਾ ਨਹੀਂ ਲੱਗਾ। ਨਹੀਂ, ਕੱਲ ਹੋ ਕੇ ਆਉਨੇ ਆ, ਨਾਲੇ ਗੱਡੀ ਦੇਣਗੇ ਸਕਾਰਪੀਓ ਤੇ ਕਿੰਨਾ ਮਜ਼ਾ ਆਇਆ ਕਰੂਗਾ ਜਦੋਂ ਉਂਗਲ ਤੇ ਮੈਂ ਚਾਬੀ ਘੁਮਾਈ।
ਹੁਣ ਨਾ ਮੁੰਡੇ ਦੇ ਦਿਮਾਗ 'ਚ ਇੱਕ ਵਾਰ ਰੀਲ ਭਰ ਦੋ ਵੀ ਕੀ ਕਰਨਾ ਵਾ, ਇਹ ਹੁਣ ਤੁਹਾਡੇ ਹੱਥ ਵੱਸ ਜੇ। ਗਰਮੀ ਦੇ ਵਿੱਚ ਝੱਟ ਹੀ ਪਸੀਨਾ ਜਿਹਾ ਆ ਜਾਂਦਾ, ਬੈੱਡ ਸ਼ੀਟਾਂ ਦੂਜੇ ਤੀਜੇ ਦਿਨ ਹੀ ਧੋਣੀਆਂ ਪੈਂਦੀਆਂ ਵਾ। ਮਾੜੀ ਜਿਹੀ ਚੀਜ਼ ਡਿੱਗ ਪਏ ਨਾ, ਉਸੇ ਵੇਲੇ ਕੀੜੀਆਂ ਜਿਹੀਆਂ ਆ ਜਾਂਦੀਆਂ। ਲਵਲੀ ਦਾ ਫੋਨ ਨਹੀਂ ਆਇਆ, ਧਿਆਨ ਜਿਹਾ ਮੇਰਾ ਉੱਧਰ ਹੀ ਆ, ਮੁੰਡੇ ਨੇ ਪਤਾ ਨਹੀਂ ਕਿਉਂ ਨਹੀਂ ਫੋਨ ਕੀਤਾ।
ਮੰਮੀ ਜੀ।
ਹਾਂ ਪੁੱਤ, ਆ ਜਾ।
ਕੀ ਦੇ ਕਰਨਾ?
ਕਰਨਾ ਕੀ ਆ, ਆ ਬੈੱਡ ਸ਼ੀਟ ਵਿਛਾ ਕੇ ਹਟੀ ਹਾਂ।
ਹੂੰ। ਚਾ ਰਹਿਣ ਦੇਣਾ ਸੀ ਤੇ ਮੈਂ ਕਰ ਹੀ ਲੈਣਾ ਸੀ।
ਚੱਲ ਪੁੱਤ ਕੋਈ ਗੱਲ ਨਹੀਂ, ਤੂੰ ਵੀ ਬਾਹਰ ਦਾ ਕਰ ਕੁਰ ਕੇ ਹਟੀ ਸੀ ਤੇ ਕਿੰਨਾ ਕਰਨਾ ਸੀਗਾ, ਤੇ ਮੈਂ ਤਾਂ ਕਰਕੇ ਕਿਹਾ ਮੈਂ ਚੱਲ ਆਪ ਹੀ ਕਰ ਲੈਨੀ ਆ। ਤੇ ਪੁੱਤ ਮੇਰੀ ਗੱਲ ਸੁਣ, ਲਵਲੀ ਦਾ ਫੋਨ ਨਹੀਂ ਆਇਆ?
ਹਾਂਜੀ। ਨਹੀਂ ਮੰਮੀ ਜੀ, ਮੈਨੂੰ ਤਾਂ ਨਹੀਂ ਗਾ ਆਇਆ ਹੈਗਾ। ਤੁਹਾਨੂੰ ਨਹੀਂ ਕੀਤਾ ਉਹਨਾਂ ਨੇ?
ਦੋ ਤਿੰਨ ਦਿਨ ਹੋ ਗਏ ਆ, ਮੈਨੂੰ ਨਹੀਂ ਫੋਨ ਕੀਤਾ। ਚੱਲ ਬੰਦਾ ਰਾਜੀ ਬਾਜੀ ਦੱਸ ਦੇ, ਇਹਦੇ ਨਾਲ ਹੀ ਮਨ ਹੋਰ ਹੋ ਜਾਂਦਾ ਵਾ ਵੀ ਫੋਨ ਆ ਗਿਆ ਵਾ।
ਮੈਨੂੰ ਵੀ ਐਵੇਂ ਨਾ ਟੈਨਸ਼ਨ ਜੀ ਲੱਗੀ ਆ। ਚੱਲ ਮੇਰਾ ਤੇ ਨਹੀਂ ਫੋਨ ਚੁੱਕਦੇ, ਚੱਲ ਤੁਹਾਡੇ ਨਾਲ ਹੀ ਗੱਲ ਕਰ ਲੈਂਦੇ, ਚੱਲ ਆਈ ਬਾਈ ਦਾ ਪਤਾ ਲੱਗ ਜਾਂਦਾ।
ਸ਼ਦੈਣੇ ਕਿੱਦਾਂ ਦੀਆਂ ਗੱਲਾਂ ਡਈਆਂ ਕਰਨ, ਤੈਨੂੰ ਕਿਉਂ ਨਹੀਂ ਫੋਨ ਕਰਨਾ? ਤੈਨੂੰ ਵੀ ਕਰਨਾ ਵਾ, ਉਹ ਬਿਜੀ ਹੋਣਾ ਵਾ, ਜਿਹਦਾ ਕਰਕੇ ਨਾ ਤੈਨੂੰ ਫੋਨ ਆਇਆ ਵਾ ਤੇ ਨਾ ਮੈਨੂੰ ਹੀ ਆਇਆ ਵਾ। ਮੈਂ ਵੀ ਇੱਕ ਦੋ ਵਾਰ ਹੀ ਲਾਉਂਦੀ ਹੁੰਦੀ ਆ, ਤੈਨੂੰ ਪਤਾ ਤੇ ਹੈਗਾ ਵਾ ਆਰਮੀ ਦੀ ਜਿਹੜੀ ਨੌਕਰੀ ਆ ਨਾ ਬੜੀ ਸਖਤ ਵਾ ਪੁੱਤ, ਘੜੀ ਘੜੀ ਫੋਨ ਕਰੀਏ ਨਾ ਫਿਰ ਅਗਲੇ ਵੀ ਕਹਿੰਦੇ ਵੀ ਜਾ ਛੁੱਟੀ ਲੈ ਜਾ ਤੇ ਘਰ ਚਲ ਜਾ।
ਹਾਂਜੀ, ਨਹੀਂ ਉਹ ਤੇ
ਤੇ ਮੈਂ ਤਾਂ ਨਹੀਂ ਡਈ ਕਰਨ ਵੀ ਕੋਈ ਨਹੀਂ ਵਿਹਲਾ ਹੋ ਕੇ ਆਪੇ ਕਰ ਦੂਗਾ ਵਿਚਾਰਾ ਫੋਨ। ਧਿਆਨ ਤੇ ਮੇਰਾ ਵੀ ਉੱਥੇ ਆ, ਇੱਕ ਮਾਂ ਦਾ ਦਿਲ ਵਾ, ਰੋਟੀ ਖਾਣ ਨੂੰ ਜੀ ਨਹੀਂ ਕਰਦਾ ਜਦੋਂ ਫੋਨ ਨਹੀਂ ਆਉਂਦਾ।
ਹਾਂਜੀ। ਆਹੋ ਉਹ ਤੇ ਅੰਮੀ ਹੈ ਹੀ ਆ। ਚਲੋ ਕੋਈ ਗੱਲ ਨਹੀਂ, ਜੇ ਆਊਗਾ ਫੋਨ ਤੇ ਤੁਸੀਂ ਦੱਸ ਦਿਓ, ਤੇ ਜੇ ਮੈਨੂੰ ਆਊਗਾ ਤੇ ਮੈਂ ਤੁਹਾਨੂੰ ਦੱਸ ਦੂੰਗੀ। ਤੇ ਮੈਂ ਕੱਪੜੇ ਬਾਹਰ ਸੁੱਕਣੇ ਪਾਏ ਆ, ਉਹ ਲਾ ਲਿਆਵਾਂ।
ਚਲ ਠੀਕ ਆ, ਲਾ ਲਿਆ ਮੇਰੀ ਧੀ।
ਹਾਂਜੀ।
ਤੇਰਾ ਕੀ ਇਰਾਦਾ ਵਾ ਵੀ ਮੰਮੀ ਚੰਗੀ ਹੋ ਗਈ ਆ? ਮੰਮੀ ਤਾਂ ਆਪਣੇ ਮਤਲਬ ਵਾਸਤੇ ਚੰਗੀ ਹੋਈ ਆ। ਮੰਮੀ ਨਾ ਉੱਥੇ ਦੀ ਉੱਥੇ ਹੀ ਆ, ਬਦਲੀ ਨੀ ਗੀ ਮਾਸਾ ਵੀ। ਸਿਰਫ ਗੱਡੀ ਲੈਣ ਵਾਸਤੇ ਮੈਂ ਚੁੱਪ ਕੀਤੀ ਆ ਵੀ ਮੇਰਾ ਪੁੱਤ ਆਵੇ ਛੁੱਟੀ ਤੇ ਨਵੀਂ ਗੱਡੀ ਚਲਾਵੇ। ਤੈਨੂੰ ਤਾਂ ਮੱਤ ਫਿਰ ਮੈਂ ਬਾਅਦ ਚ ਦਊਂਗੀ। ਸੰਦੀਪ ਪੁੱਤ, ਕੱਪੜੇ ਨਹੀਂ ਪ੍ਰੈਸ ਕਰਨਾ?
ਹਾਂਜੀ ਮੰਮੀ।
ਮੂੰਹ ਜਿਹਾ ਕਿਉਂ ਵੱਟਿਆ ਵਾ ਤੂੰ?
ਮੰਮੀ, ਮੈਂ ਕਿਉਂ ਮੂੰਹ ਵਟਣਾ?
ਇਹਨੂੰ ਛੱਡ ਤੇ ਪਹਿਲਾਂ ਮੇਰੇ ਨਾਲ ਗੱਲ ਕਰ। ਉਹ ਤੇ ਨਹੁੰ ਵਾ, ਉਹਨੇ ਤੇ ਮੇਰੇ ਨਾਲ ਇਦਾਂ ਕਰਨਾ ਹੀ ਆ, ਤੇ ਤੂੰ ਤੇ ਧੀ ਆ, ਜੇ ਤੂੰ ਹੀ ਇਦਾਂ ਕਰੇਂਗੀ ਉਹਨੇ ਸਿਰ ਤੇ ਚੜਨਾ ਵਾ।
ਕੀ ਗੱਲ ਹੋਈ ਆ?
ਮੈਂ ਕੋਈ ਮਾੜੀ ਚੰਗੀ ਨਹੀਂ ਪੁੱਤ ਤੈਨੂੰ ਕਹੀ।
ਮੰਮੀ, ਹੁਣ ਤੁਸੀਂ ਨੌ ਦੀਆਂ ਸਿਫਤਾਂ ਕਰਦੇ ਆ, ਧੀ ਨੂੰ ਤੇ ਭੁੱਲ ਗਏ ਆ।
ਹਾਏ ਮੇਰੀ ਇਹ ਕਿਸਮਤੇ, ਕਦੀ ਪੁੱਤ ਧੀਆਂ ਵੀ ਭੁੱਲਦੀਆਂ ਵਾ? ਨੌਵਾਂ ਨੌਵਾਂ ਹੀ ਰਹਿੰਦੀਆਂ ਵਾ, ਧੀਆਂ ਨਹੀਂ ਕਦੀ ਵੀ ਭੁੱਲਦੀਆਂ ਹੁੰਦੀਆਂ। ਹਾਂ, ਦਿਮਾਗ 'ਚੋਂ ਗੱਲ ਕੱਢ ਦੇ, ਹੱਸ ਖੇਡ ਕੇ ਰਿਹਾ ਕਰ। ਜਦੋਂ ਇਹਦਾ ਮੂੰਹ ਜਿਹਾ ਬਣਾ ਲੈਂਦੀ ਆ ਨਾ, ਮੈਨੂੰ ਮਾਸਾ ਚੰਗਾ ਨਹੀਂ ਲੱਗਦਾ।
ਮੰਮੀ, ਮੂੰਹ ਤਾਂ ਮੈਂ ਆਪੇ ਬਣਾਉਣਾ ਵਾ। ਜਦੋਂ ਤੁਸੀਂ ਉਹਦੇ ਸਾਹਮਣੇ ਮੇਰੀ ਬੇਇੱਜ਼ਤੀ ਕਰ ਦਿੰਦੇ ਆ, ਉਹ ਬੜਾ ਚੰਗਾ ਕੰਮ ਕਰਨ ਡੇ ਤੁਸੀਂ। ਫਿਰ ਕੀ ਪਾਣੀ ਮੰਗ ਲਿਆ ਸੀ ਨਾ, ਅੱਗੇ ਵੀ ਤੁਸੀਂ ਕਹਿੰਦੇ ਸੀ ਨਾ ਕਿ ਜਾ ਰੁਪਿੰਦਰ ਨੂੰ ਕਹਿ ਦੇ, ਰੋਟੀ ਖਾਣ ਡਈ ਸੀ ਤੇ ਮੈਂ ਉੱਠ ਕੇ ਜਾਂਦੀ ਪਾਣੀ ਲੈਣ।
ਪੁੱਤ, ਮੈਂ ਤੇਰੀ ਬੇਇੱਜ਼ਤੀ ਥੋੜਾ ਨਹੀਂ ਹਾਂ ਕਰਨਾ। ਕੀ ਆਂਦੇ ਆ, ਲੋੜ ਵੇਲੇ ਨਾ ਗਧੇ ਨੂੰ ਵੀ ਬਾਪ ਕਹਿਣਾ ਪੈਂਦਾ ਵਾ। ਹੁਣ ਸਾਨੂੰ ਲੋੜ ਵਾ, ਦੋ ਚਾਰ ਤੈਨੂੰ ਗੱਲਾਂ ਕਰੂੰਗੀ ਤਾਂ ਹੀ ਉਹਨੂੰ ਹੋਊਗਾ ਵੀ ਮੰਮੀ ਮੇਰੇ ਵੱਲ ਹੋ ਗਿਆ। ਮੇਰੀ ਧੀ ਆ, ਇੰਨਾ ਚਿਰ ਮੇਰੇ ਕੋਲ ਰਹੀ ਆ, ਤੈਨੂੰ ਤਾਂ ਵੀ ਨਹੀਂ ਪਤਾ ਲੱਗਦਾ ਵੀ ਮੇਰੀ ਮਾਂ ਮੈਨੂੰ ਕਿੰਨਾ ਪਿਆਰ ਕਰਦੀ ਆ। ਨਹੁੰ ਨੂੰ ਮੈਂ ਨਹੁੰ ਦੀ ਥਾਂ ਤੇ ਹੀ ਰੱਖਣਾ ਵਾ ਤੇ ਧੀ ਨੂੰ ਧੀ ਦੀ ਥਾਂ ਤੇ ਹੀ।
ਉਹ ਮੰਮੀ ਜਦੋਂ ਮੇਰੇ ਲਾਗੋਂ ਲੰਘ ਕੇ ਜਾਂਦੀ ਆ ਨਾ, ਹੱਸ ਕੇ ਜਾਂਦੀ ਆ ਕਿ ਮੰਮੀ ਇਹਦੀ ਬੇਇੱਜ਼ਤੀ ਕਰਦੇ ਆ, ਮੈਨੂੰ ਨਹੀਂ ਚੰਗਾ ਲੱਗਦਾ।
ਕੋਈ ਗੱਲ ਨਹੀਂ, ਉਹਨੇ ਕਿੰਨਾ ਕੁ ਚਿਰ ਹੱਸਣਾ ਵਾ? ਆਪਣਾ ਨਾ ਕੰਮ ਜਿਹੜਾ ਉਹ ਸਿਰੇ ਲੱਗ ਲੈਣ ਦੇ, ਫਿਰ ਇਹ ਰੋਊਗੀ, ਹੱਸੂਗੀ ਨਹੀਂ।
ਕੋਈ ਗੱਲ ਨਹੀਂ, ਮੈਂ ਕੱਪੜੇ ਆਪਣੇ ਪ੍ਰੈਸ ਕਰ ਲਏ ਆ, ਮੈਂ ਚੱਲੀ ਆ ਪਿੰਡ।
ਕਿਹੜੇ ਪਿੰਡ ਜਾਣਾ ਵਾ? ਕਿਤੇ ਨੀ ਗਾ ਜਾਣਾ, ਚੁੱਪ ਕਰਕੇ ਬਹਿ ਜਾ। ਮੈਂ ਤੇਰੇ ਪਿਓ ਨੂੰ ਲੱਗੀ ਦੱਸਣ ਵੀ ਸੰਦੀਪ ਆ ਗੱਲਾਂ ਕਰਨ ਡਈ ਆ। ਜੇ ਤੂੰ ਜਾਣਾ ਹੀ ਪ੍ਰਾਹੁਣੇ ਦੇ ਨਾਲ ਚੱਲ ਜਾਂਦੀ, ਹੁਣ ਮਗਰ ਜਾਂਦੀ ਚੰਗੀ ਲੱਗੇਂਗੀ? ਕੀ ਕਹਿਣਗੇ ਵੀ ਕਿਉਂ ਆਈ ਹੈ ਪਿੱਛੇ ਹੁਣ? ਕੋਈ ਗੱਲ ਨਹੀਂ, ਜੇ ਤੇਰੇ ਵੱਲ ਵੇਖ ਕੇ ਹੱਸਦੀ ਆ ਨਾ, ਹੱਸ ਲੈਣ ਦੇ, ਇੱਕ ਵਾਰ ਗੱਡੀ ਆ ਲੈਣ ਦੇ, ਜਿੱਦਾਂ ਦਾ ਕਹੇਂਗੀ ਨਾ ਉਦਾਂ ਦਾ ਬਦਲਾ ਉਹਦੇ ਕੋਲ ਲਊਂਗੀ। ਮੈਂ ਵੀ ਤੇਰੀ ਮਾਂ ਵਾਂ, ਕੋਈ ਯਕੀਨ ਤੇ ਰੱਖ ਆਪਣੀ ਮਾਂ ਤੇ।
ਵੇਖਾਂਗੇ ਮੰਮੀ, ਜਦੋਂ ਤੁਸੀਂ ਬਦਲਾ ਲਓਗੇ। ਜਦੋਂ ਗੱਡੀ ਆ ਗਈ ਨਾ, ਉਹਨੇ ਬਦਲ ਜਾਣਾ ਵਾ, ਮੈਨੂੰ ਪਤਾ ਵਾ। ਤੁਹਾਨੂੰ ਵੀ ਧੱਕੇ ਮਾਰ ਕੇ ਬਾਹਰ ਕੱਢਣਾ ਉਹਨੇ।
ਸੰਦੀਪ, ਇਹ ਗੱਲਾਂ ਛੱਡ, ਬਾਅਦ ਦੀ ਬਾਅਦ ਚ ਵੇਖੀ ਜਾਊਗੀ। ਆ ਜਿਹੜੇ ਕੱਪੜੇ ਪਾਉਣ ਡਈ ਆ ਨਾ, ਇਹ ਕੰਮ ਬੰਦ ਕਰ ਦੇ। ਚੱਲ ਆ, ਮਾਵਾਂ ਧੀਆਂ ਅੰਦਰ ਬਹਿਨੇ ਆ।
ਚਲੋ।
ਆ ਜਾ।
ਪਤਾ ਨਹੀਂ ਆ ਫੋਨ ਕਿਉਂ ਨਹੀਂ ਚੁੱਕਣ ਦੇ, ਲਾ ਕੇ ਵੇਖਾਂ ਇੱਕ ਵਾਰ। ਨਾ, ਪਤਾ ਨਹੀਂ ਕੀ ਗੱਲ ਵਾ, ਐਵੇਂ ਫਿਕਰ ਜੀ ਹੋਈ ਜਾਂਦੀ ਆ। ਜੇ ਇੱਕ ਪਾਸਿਓਂ ਟੈਨਸ਼ਨ ਮੁੱਕਦੀ ਆ ਨਾ ਤੇ ਦੂਜੇ ਪਾਸੇ ਸ਼ੁਰੂ ਹੋ ਜਾਂਦੀ ਆ। ਹੁਣ ਜੇ ਮੰਮੀ ਥੋੜੇ ਠੀਕ ਹੋਏ ਆ ਤਾਂ ਹੁਣ ਮੈਨੂੰ ਇਹਨਾਂ ਦੀ ਫਿਕਰ ਲੱਗ ਗਈ ਆ। ਚੱਲ ਬੰਦਾ ਇੰਨਾ ਹੀ ਦੱਸ ਦੇ ਵੀ ਹਾਂ ਵੀ ਮੈਂ ਰਾਜੀ ਬਾਜੀ ਆ, ਬਿਜੀ ਆ ਕੰਮ ਦੇ ਵਿੱਚ, ਦੱਸਣਾ ਹੀ ਕੁਝ ਨਹੀਂ ਹੁੰਦਾ।
ਰੁਪਿੰਦਰ।
ਤੁਸੀਂ?
ਓਏ ਆਹੋ, ਮੈਂ ਹੀ ਆ।
ਮੈਂ ਤੁਹਾਨੂੰ ਕਦੋਂ ਦਾ ਫੋਨ ਲਾਉਂਦੀ ਸੀ, ਤੁਸੀਂ ਫੋਨ ਕਿਉਂ ਨਹੀਂ ਚੁੱਕਣ ਦੇ?
ਉਹ ਫੋਨ ਨਾ ਬੱਸ 'ਚ ਪਤਾ ਨਹੀਂ ਲੱਗਾ, ਇੱਥੇ ਉਤਰਿਆ ਮੈਂ ਤੇ।
ਤੇ ਤੁਸੀਂ ਦੱਸਿਆ ਕਿਉਂ ਨਹੀਂ ਕਿ ਮੈਂ ਆਉਣਾ ਆ?
ਉਹ ਦੱਸਣਾ ਕੀ ਸੀ, ਮੈਂ ਤੇ ਡਿਊਟੀ ਤੇ ਸੀ ਤੇ ਉੱਥੋਂ ਫਰਲੋ 'ਚ ਆਇਆ। ਮੈਨੂੰ ਨਾ ਉਹਨਾਂ ਨੇ ਕੰਮ ਘੱਲਿਆ ਸੀ ਤੇ ਮੈਂ ਕਿਹਾ ਇੱਕ ਦੋ ਦਿਨ ਨਾ ਘਰ ਲਾ ਆਉਣਾ ਵਾ, ਤੇ ਤਾਂ ਕਰਕੇ ਮੈਂ ਆ ਗਿਆ ਵਾਂ।
ਤੇ ਸਾਨੂੰ ਸਾਰਿਆਂ ਨੂੰ ਇੰਨੀ ਟੈਨਸ਼ਨ ਹੁੰਦੀ ਸੀ ਨਾ ਕਿ ਪਤਾ ਨਹੀਂ ਫੋਨ ਕਿਉਂ ਨਹੀਂ ਚੁੱਕਣ ਦੇ ਹੈਗੇ। ਮਾੜਾ ਜਿਹਾ ਦੱਸ ਤੇ ਦਿਆ ਕਰੋ।
ਉਹ ਚੱਲ ਕੋਈ ਗੱਲ ਨਹੀਂ, ਘਰ ਹੀ ਆਇਆ ਵਾਂ ਮੈਂ।
ਚਲੋ ਉਹ ਤੇ ਹੈ ਹੀ ਆ, ਚਲਾਓ ਅੰਦਰ ਤੇ ਆਓ।
ਆਹੋ। ਚੱਲ ਆ ਜਾ, ਆ ਜਾ ਰੁਪਿੰਦਰ। ਮੰਮੀ ਕਿੱਥੇ ਆ?
ਮੰਮੀ ਇੱਥੇ ਹੋਣੇ ਦੇ ਅੰਦਰ ਹੀ ਬੁਲਾਉਂਦੀ, ਮੈਂ ਪਾਣੀ ਲਿਆਵਾਂ ਨਾਲੇ।
ਮੰਮੀ, ਮੰਮੀ, ਪਤਾ ਨਹੀਂ ਕਿੱਥੇ ਵੜੇ ਆ ਸਾਰੇ।
ਲੈ ਮੇਰਾ ਪੁੱਤ ਆਇਆ ਵਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਵਾ?
ਹਾਂਜੀ ਠੀਕ ਠਾਕ। ਸਤਿ ਸ਼੍ਰੀ ਅਕਾਲ ਭੈਣ।
ਠੀਕ ਠਾਕ?
ਹਾਂਜੀ ਠੀਕ ਠਾਕ ਵਧੀਆ।
ਤੇ ਮੇਰੀ ਗੱਲ ਸੁਣ, ਤੂੰ ਤੇ ਪੁੱਤ ਫੋਨ ਕਰਕੇ ਦੱਸਿਆ ਹੀ ਨਹੀਂ ਵੀ ਮੈਂ ਆਉਣਾ ਵਾ।
ਉਹ ਫੋਨ ਕਰਕੇ ਕੀ ਦੱਸਣਾ ਸੀ, ਮੈਨੂੰ ਘੱਲਿਆ ਸੀ ਉਹਨਾਂ ਨੇ ਕੰਮ ਕਿਤੇ, ਤੇ ਮੈਂ ਕਿਹਾ ਚੱਲ ਦੋ ਦਿਨ ਘਰੋਂ ਲਾ ਆਉਣਾ।
ਹਾਂ। ਅੱਛਾ। ਚੱਲ ਆ ਤੇ ਬੜਾ ਹੀ ਵਧੀਆ ਕੀਤਾ ਈ, ਤੇਰਾ ਫੋਨ ਨਹੀਂ ਸੀ ਆਇਆ ਤਾਂ ਅਸੀਂ ਤੇ ਫਿਕਰ ਵਿੱਚ ਪਏ ਹਾਂ।
ਹਾਂਜੀ। ਉਹ ਫੋਨ ਮੈਂ ਕੀ ਕਰਨਾ ਸੀ, ਰੁਪਿੰਦਰ ਵੀ ਡਈ ਸੀ ਕਰਨ ਤੇ ਉਹ ਬੱਸ 'ਚ ਪਤਾ ਨਹੀਂ ਲੱਗਾ।
ਅੱਛਾ ਅੱਛਾ।
ਹਾਂਜੀ।
ਚੱਲ ਰੁਪਿੰਦਰ, ਵਧੀਆ ਜੀ ਚਾਹ ਬਣਾ ਲਵਲੀ ਵਾਸਤੇ ਹੁਣ, ਲਾਚੀਆਂ ਲੂਚੀਆਂ ਪਾ ਕੇ ਥੱਕੇ ਆਇਆ ਵਿਚਾਰਾ।
ਹਾਂਜੀ ਅੰਮੀ, ਮੈਂ ਬਣਾ ਕੇ ਲਿਆਉਂਦੀ ਬਣਾਉਣੀ ਆ।
ਮੈਂ ਚੱਲ ਦੋ ਕੁ ਦਿਨ ਫਿਰ ਤੁਰ ਜਾਂਦੇ ਇੱਥੋਂ।
ਚੱਲ ਚੰਗਾ ਵਾ ਕੇ। ਹੋਰ ਦੱਸ, ਠੀਕ ਠਾਕ ਆ ਉੱਥੇ ਮਾਹੌਲ?
ਹਾਂ ਠੀਕ ਠਾਕ ਵਧੀਆ ਵਾ, ਮੌਸਮ ਵੀ ਠੀਕ ਆ, ਤੁਸੀਂ ਸੁਣਾਓ?
ਮੌਸਮ ਠੀਕ ਆ ਉੱਥੇ? ਹਾਂ, ਅਸੀਂ ਵੀ ਠੀਕ ਠਾਕ। ਪੁੱਤ ਰੋਟੀ ਖਾਣੀ ਕਿ ਚਾਹ ਪੀਣੀ ਆ? ਜੇ ਭੁੱਖ ਲੱਗੀ ਤਾਂ ਪਹਿਲਾਂ ਰੋਟੀ ਖਾ ਲਾ।
ਉਹ ਚਲੋ ਕੋਈ ਗੱਲ ਨਹੀਂ, ਚਾਹ ਪਾਣੀ ਪੀ ਲੈਂਦੇ ਆ, ਬਾਅਦ 'ਚੋਂ ਖਾ ਲਾਂਗੇ ਰੋਟੀ ਨਹਾ ਧੋ ਕੇ।
ਚੱਲ ਠੀਕ ਆ।
ਹਾਂਜੀ।
ਮੇਰੀ ਗੱਲ ਸੁਣ, ਅੰਦਰ ਆ, ਮੇਰੀ ਗੱਲ ਸੁਣ।
ਚਲੋ। ਕੀ ਗੱਲ ਹੋਈ ਆ?
ਪੁੱਤ ਗੱਲ ਕੀ ਹੋਣੀ ਆ, ਮੈਨੂੰ ਇਹ ਦੱਸ ਤੇਰੀ ਛੁੱਟੀ ਕਿੰਨੇ ਦਿਨਾਂ ਦੀ ਆ?
ਹਾਂਜੀ। ਉਹ ਛੁੱਟੀ ਤੇ ਮੰਮੀ ਕੱਲ੍ਹ ਸ਼ਾਮ ਨੂੰ ਉੱਦਾਂ ਮੈਂ ਚੱਲ ਜਾਣਾ ਵਾ, ਤੇ ਉੱਦਾਂ ਕੋਈ ਗੱਲ ਵੀ ਨਹੀਂ ਆ ਜੇ ਅਗਲੇ ਦਿਨ ਵੀ ਚੱਲ ਜਾਂ ਸਵੇਰ ਨੂੰ। ਤੇ ਨਾਲੇ ਮੰਮੀ ਤਿੰਨ ਚਾਰ ਜਣੇ ਹੀ ਅਸੀਂ, ਉਹਨਾਂ ਨੇ ਕੰਮ ਕੋਈ ਘੱਲਿਆ ਸੀ ਸਾਨੂੰ, ਤੇ ਉਹ ਤੇ ਕੰਮ ਘੰਟੇ ਦੋਵਾਂ ਘੰਟਿਆਂ ਦਾ ਹੀ ਆ, ਤੇ ਇਹ ਆ ਵੀ ਉਹ ਅਸੀਂ ਕਰਕੇ ਨਾ ਤੇ ਉਹ ਵੀ ਆਪਣੇ ਪਿੰਡ ਨੂੰ ਚੱਲ ਗਏ ਤੇ ਮੈਂ ਵੀ ਫਿਰ ਆਉਣ ਨੂੰ ਆ ਗਿਆ।
ਅੱਛਾ। ਚੱਲ ਆ ਤੇ ਤੂੰ ਵਧੀਆ ਕੀਤਾ।
ਹਾਂਜੀ।
ਤੈਨੂੰ ਨਾ ਇੱਥੇ ਮੈਂ ਤਾਂ ਲਿਆਈ ਆ ਵੀ ਤੇਰਾ ਸਾਲਾ ਤੇ ਸਾਲੇ ਹਾਰ ਆਏ ਸੀਗੇ, ਪੁੱਛਦੇ ਸੀ ਵੀ ਅਸੀਂ ਗੱਡੀ ਲੈ ਕੇ ਦੇਣੀ, ਕਿਹੜੀ ਲੈ ਕੇ ਦੇਈਏ, ਤੇ ਮੈਂ ਤੇ ਟਾਲ ਮਟੋਲ ਕਰਤਾ ਸੀਗਾ।
ਹੂੰ। ਅੱਛਾ। ਹੂੰ ਹੂੰ। ਅੱਛਾ।
ਮੈਂ ਤੇਰਾ ਨਾਂ ਲਿਆ, ਮੈਂ ਕਿਹਾ ਚਲਾਉਣੀ ਆ ਉਹਨੇ, ਸਾਡੇ ਜੋਗੀ ਤਾਂ ਘਰ ਖਲੋਤੀ ਆ।
ਹਾਂਜੀ। ਹੂੰ ਹੂੰ।
ਹੁਣ ਤੂੰ ਮਨ ਬਣਾ ਲਾ ਵੀ ਕਿਹੜੀ ਗੱਡੀ ਲੈਣੀ ਆ, ਉਹੀ ਦੱਸਾਂਗੇ ਫਿਰ ਉਹਨਾਂ ਨੂੰ ਵੀ ਆਹ ਲੈ ਕੇ ਦਿਓ।
ਉਹ ਮੰਮੀ ਜੇ ਹੁਣ ਮੰਗ ਵੀ ਮੰਗੀ ਤੇ ਰਹੀ ਵੀ ਨੰਗੀ ਤੇ ਫਾਇਦਾ ਕੀ ਹੋਣਾ ਵਾ? ਹੁਣ ਜਿਹੜੀਆਂ ਚੱਲਣ ਡੀਆਂ ਨਾ ਸਕਾਰਪੀਓ, ਉਹ ਲੈਂਦੇ ਆ।
ਚੱਲ ਠੀਕ ਵਾ ਫਿਰ।
ਹਾਂਜੀ।
ਹੁਣ ਇੱਕ ਕੰਮ ਕਰ, ਜੇ ਤੂੰ ਕਹਿੰਦਾ ਨਾ ਪਰਸੋਂ ਸਵੇਰੇ ਜਾਣਾ ਵਾ, ਮਾਣ ਬਣਾ ਤੇ ਕੱਲ ਨੂੰ ਜਾ ਕੇ ਤਾਂ ਸਹੁਰਿਆਂ ਤੋਂ ਹੋ ਕੇ ਆ।
ਹੂੰ ਹੂੰ ਉਹ ਮੰਮੀ ਮਨ ਕੀ ਬਣਾਉਣਾ ਵਾ? ਮਨ ਤੇ ਬਣਿਆ ਵਾ। ਕੋਈ ਗੱਲ ਨਹੀਂ, ਅਸੀਂ ਕੱਲ੍ਹ ਸਵੇਰੇ ਸਵਖਤੇ ਚੱਲ ਜਾਂਗੇ।
ਜਾ ਕੇ ਨਾ ਉਹਨਾਂ ਦੀਆਂ ਨਜ਼ਰਾਂ ਵਿੱਚ ਸੱਚਾ ਹੋ ਕਿ ਮੈਂ ਠੀਕ ਠਾਕ ਬੜਾ ਵਧੀਆ ਵਾਂ।
ਉਹ ਇਸ ਗੱਲ ਦੀ ਨਾ ਤੁਸੀਂ ਟੈਨਸ਼ਨ ਲਓ, ਉਹਨਾਂ ਦੇ ਤੇ ਮੈਂ ਨਾ ਢਿੱਡ 'ਚ ਵੜ ਜਾਣਾ ਜਾਂਦਿਆਂ ਹੀ, ਇੱਦਾਂ ਦੀਆਂ ਗੱਲਾਂ ਕਰਨੀਆਂ ਉਹਨਾਂ ਲਾਗੇ ਜਾ ਕੇ।
ਚੱਲ ਆਹੋ, ਮੈਨੂੰ ਪਤਾ ਪੁੱਤ ਕਿਹਦਾ ਵਾ।
ਗੱਡੀ ਵੀ ਤੇ ਲੈਣੀ ਕਿ ਨਹੀਂ ਉਹਨਾਂ ਕੋਲ?
ਆਹੋ, ਤੇ ਮਿੱਠੇ ਪਿਆਰੇ ਹੋ ਕੇ ਲਈ ਜਾਣੀ ਆ।
ਕੋਈ ਗੱਲ ਨਹੀਂ।
ਸੰਦੀਪ, ਤੂੰ ਨਹੀਂ ਬੋਲਦੀ, ਕੋਈ ਗੱਲ ਕਰ ਤੂੰ ਵੀ।
ਮੰਮੀ, ਜਿੰਨੀ ਉਹਦੀ ਆਕੜ ਵਾ, ਮੈਨੂੰ ਗੱਡੀ 'ਚ ਬਿਠਾਊਗੀ ਉਹ?
ਲੈ, ਗੱਡੀ 'ਚ ਉਹਨੇ ਬਾਲਣਾ ਵਾ? ਗੱਡੀ 'ਚ ਤੇਰੇ ਭਰਾ ਨੇ ਬਾਲਣਾ ਵਾ।
ਉਹ ਬਾਅਦ 'ਚ ਇਹਨੇ ਵੀ ਮੁੱਕਰ ਜਾਣਾ ਵਾ।
ਐਵੇਂ ਮੁੱਕਰ ਜਾਣਾ ਵਾ।
ਇਹਨੂੰ ਕੀ ਹੋਇਆ ਵਾ? ਇਹ ਬੜੀ ਚੁੱਪ ਚੁੱਪ ਬੈਠੀ ਹੈ।
ਵੀ ਇਹਦੀਆਂ ਵੀ ਗੱਲਾਂ ਤੋਂ ਜਾਣ ਹੀ ਦੇ।
ਹਾਂ।
ਇਹਦਾ ਵੀ ਹੁਣ ਨਾ ਦਿਮਾਗ ਥੋੜਾ ਜਿਹਾ ਵਿਗੜਿਆ ਵਾ।
ਕਿਉਂ, ਕੀ ਗੱਲ ਹੋ ਗਈ ਆ?
ਐਵੇਂ ਹੀ ਕਿ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਹੀ। ਇਹਨੂੰ ਮੈਂ ਸਮਝਾਇਆ ਸੀ, ਮੈਂ ਕਿਹਾ ਉਹਦੇ ਨਾਲ ਮਿੱਠੀ ਪਿਆਰੀ ਹੋ ਕੇ ਰਹਿ, ਪਰ ਇਹਦੇ ਖਾਨੇ 'ਚ ਗੱਲ ਪੈਂਦੀ ਨੀ ਗੀ, ਰੋਬ ਮਾਰਦੀ ਉੱਤੇ।
ਹੂੰ ਆਹੋ।
ਮੈਂ ਕਿਹਾ ਅਜੇ ਦੋ ਕੁ ਮਹੀਨੇ ਠਹਿਰ ਜਾ, ਜਿੰਨਾ ਕੁ ਚਿਰ ਉੱਲੂ ਸਿੱਧਾ ਨਹੀਂ ਆਪਣਾ ਹੁੰਦਾ।
ਹੂੰ ਹੂੰ ਉਹ ਆਹੋ, ਅਸੀਂ ਤੇ ਆਪਣਾ ਕੰਮ ਵੇਖਣਾ ਵਾ।
ਆਹੋ, ਇਹ ਮੇਰੇ ਦੁਆਲੇ, ਮੰਮੀ ਤੂੰ ਭੂਏ ਚੜਾਉਂਦੀ ਆ, ਉਹਦੇ ਹੁੰਦਿਆਂ ਮੈਨੂੰ ਗੱਲਾਂ ਕਰਦੀ ਆ। ਇਹਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਮੇਰੀ ਮਾਂ ਵਾ, ਜੇ ਮਾੜੀ ਮੋਟੀ ਗੱਲ ਮੈਨੂੰ ਕਹਿ ਵੀ ਲੈਂਦੀ ਆ ਤੇ ਮੇਰੀ ਕਿਹੜੀ ਫੀਤੀ ਲੱਥ ਚੱਲੀ ਆ।
ਮੰਮੀ, ਤੁਸੀਂ ਉਹਦੇ ਸਾਹਮਣੇ ਮੇਰੀ ਬੇਇੱਜ਼ਤੀ ਕਰ ਦਿੰਦੇ ਆ, ਫਿਰ ਮੈਨੂੰ ਗੁੱਸਾ ਆ ਜਾਂਦਾ।
ਨਿੱਕਾ ਮੇਰੀ ਗੱਲ ਸੁਣ, ਮਾਵਾਂ ਕਹਿੰਦੀਆਂ ਹੀ ਹੁੰਦੀਆਂ ਵਾ, ਮਾਵਾਂ ਦੀ ਗੱਲ ਦਾ ਗੁੱਸਾ ਨਹੀਂ ਕਰੀਦਾ ਹੁੰਦਾ।
ਅੱਗੋਂ ਪਿੱਛੋਂ ਜੋ ਮਰਜ਼ੀ ਕਹਿ ਲਿਆ ਕਰੋ, ਉਹਦੇ ਸਾਹਮਣੇ ਨਾ ਕਿਹਾ ਕਰੋ।
ਉਹ ਚੱਲ ਮਹੀਨਾ ਡੇਢ ਮਹੀਨਾ ਹੀ ਆ, ਜੇ ਗੱਲਾਂ ਸੁਣ ਵੀ ਲਏਂਗੇ ਤੇ ਕਿਹੜੀ ਆਖਰ ਆ ਚੱਲੀ ਆ ਉੱਥੇ।
ਆਹੋ, ਫਿਰ ਆਰਾਮ ਨਾਲ ਗੱਡੀ 'ਚ ਬਹਿ ਕੇ ਕਦੀ ਕਿਤੇ ਤੇ ਕਦੀ ਕਿਤੇ।
ਆਹੋ। ਮੰਮੀ ਤੁਸੀਂ ਬੈਠੋ ਹਾਂ ਤੇ ਮੈਂ ਘੜੀ ਆਰਾਮ ਕਰ ਲਾਂ ਉੱਥੇ।
ਚੱਲ ਕਰ ਲੈ ਆਰਾਮ, ਥੱਕਿਆ ਆਇਆ ਹੋਣਾ ਵਾ ਤੇ ਗਰਮੀ ਬੜੀ ਆ।
ਆਹ ਉੱਥੇ ਚਾਹ ਘੱਲ ਦਿਓ ਹੈਂ।
ਕੋਈ ਨੀ, ਉੱਥੇ ਹੀ ਘੱਲ ਦਿੰਦੀ। ਚੱਲ ਆ ਵੀ ਚੰਗਾ ਹੋ ਗਿਆ ਈ, ਰੇਖ 'ਚ ਮੇਖ ਵੱਜ ਗਈ ਆ, ਜਿਹੜਾ ਲਵਲੀ ਵੀ ਛੁੱਟੀ ਆ ਗਿਆ ਵਾ।
ਵੇਖੀ ਕਿੱਡੀ ਖੁਸ਼ ਸੀ।
ਆਹੋ, ਕੋਈ ਗੱਲ ਨਹੀਂ, ਚੰਗਾ ਸਗੋਂ ਖੁਸ਼ ਵਾ ਤੇ ਹੁਣ ਇਹਨਾਂ ਦੋਵਾਂ ਜੀਆਂ ਨੂੰ ਉੱਥੇ ਘਲਾਉਂਦੇ ਆ ਨਾ ਸਹੁਰੇ ਇਹਦੇ, ਉਹਨਾਂ ਨੂੰ ਹੀ ਹੋਊਗਾ ਵੀ ਆਇਆ ਮਿਲਣ ਸਾਨੂੰ।
ਆਹੋ, ਇਹ ਤੇ ਗੱਲ ਸਹੀ ਹੈ ਮੰਮੀ ਤੁਹਾਡੀ।
ਤੈਨੂੰ ਤੇ ਮੈਂ ਬਥੇਰਾ ਵੱਢਣੀ ਆ।
ਪਰ ਮੰਮੀ, ਮੈਨੂੰ ਗੁੱਸਾ ਆ ਜਾਂਦਾ, ਕੀ ਕਰਾਂ ਫਿਰ ਮੈਂ?
ਗੁੱਸਾ ਨਹੀਂ ਕਰੀਦਾ ਹੁੰਦਾ ਧੀਏ, ਜਦੋਂ ਇਹੋ ਜਿਹੇ ਕੰਮ ਕਰਨੇ ਹੋਣ ਗੁੱਸਾ ਖਾਣਾ ਪੈਂਦਾ।
ਅੱਛਾ, ਅੱਜ ਹੀ ਆਏ ਸਵੇਰੇ? ਤੇ ਸਾਨੂੰ ਤੇ ਪਤਾ ਹੀ ਨਹੀਂ ਸੀ ਇਹ ਗੱਲ ਦਾ। ਠੀਕ ਆ ਠੀਕ ਆ। ਓਹੋ, ਕੋਈ ਗੱਲ ਨਹੀਂ, ਕਿਉਂ ਟੈਨਸ਼ਨ ਲੈਣ ਦੇ ਜੇ, ਤੁਹਾਡਾ ਆਪਣਾ ਘਰ ਵਾ, ਜਦੋਂ ਮਰਜ਼ੀ ਆਓ। ਹੂੰ ਮੈਂ ਤਾਂ ਕਹਿਣ ਡਿਆ ਸਗੋਂ ਸੱਸ ਸਹੁਰੇ ਨੂੰ ਨਾਲ ਲੈ ਕੇ ਆਈ ਆਪਣੇ ਨੂੰ। ਹੂੰ ਹੂੰ ਚਲ ਕੋਈ ਗੱਲ ਨਹੀਂ, ਤੁਸੀਂ ਤੇ ਆਓ। ਹਾਂ, ਮਿਲ ਗਿਲ ਜਾਓ, ਕੋਈ ਗੱਲ ਨਹੀਂ। ਹਾਂ, ਠੀਕ ਹੈ ਠੀਕ ਹੈ। ਜੋਤ, ਗੱਲ ਸੁਣੋ। ਮੈਂ ਕਿਹਾ ਪਿੰਦਰ ਡਈ ਫੋਨ ਕਰਨਾ।
ਕੀ ਆਂਦੀ?
ਬਹਿ ਜਾਓ।
ਲਵਲੀ ਭਾਜੀ ਆਏ ਹੋਣੇ ਕਿਤੇ ਸਵੇਰ ਦੇ।
ਤੇ ਦੱਸਿਆ ਹੀ ਨਹੀਂ ਉਹਨਾਂ ਨੇ।
ਦੱਸਣਾ ਕੀ ਸੀਗਾ, ਤੁਸੀਂ ਵੀ ਕਿਸੇ ਨੂੰ ਨਾ ਹੀ ਦੱਸਿਓ।
ਅੱਛਾ।
ਉਦਾਂ ਹੀ ਇੱਕ ਅੱਧੀ ਦਿਨ ਦੀ ਛੁੱਟੀ ਲੈ ਕੇ ਫਿਰ ਆਏ ਆ।
ਠੀਕ ਹੈ, ਠੀਕ ਹੈ।
ਕੰਮ ਗਏ ਹੋਣੇ ਕਿਤੇ ਤੇ ਉੱਥੋਂ ਫਿਰ ਅੱਗੇ ਕਹਿੰਦੇ ਘਰ ਆ ਗਏ।
ਠੀਕ ਹੈ।
ਤੇ ਇੱਕ ਗੱਲ ਹੋਰ, ਤਿਆਰੀ ਕਰ ਛੱਡੋ, ਹੋ ਸਕਦਾ ਕੱਲ ਇੱਥੇ ਵੀ ਆਉਣ।
ਚਲੋ ਕੋਈ ਗੱਲ ਨਹੀਂ।
ਆਹ ਮੈਂ ਤੇ ਆਖਿਆ ਰੁਪਿੰਦਰ ਨੂੰ, ਮੈਂ ਕਿਹਾ ਕੋਈ ਗੱਲ ਨਹੀਂ, ਸੱਸ ਸਹੁਰੇ ਨੂੰ ਨਾਲ ਲੈ ਕੇ ਆਈ, ਤੇ ਕਹਿੰਦੇ ਵੀ ਨਹੀਂ, ਅਸੀਂ ਆਪ ਹੀ ਆਵਾਂਗੇ ਦੋਵੇਂ ਜਣੇ।
ਆਹੋ।
ਮੈਨੂੰ ਤਾਂ ਲੱਗਦਾ ਵਾ ਵੀ ਉਹਨਾਂ ਨੇ ਗੱਲ-ਗੁੱਲ ਕਰਨੀ ਆ ਗੱਡੀ ਵੱਲੋਂ। ਹੂੰ ਮੇਰਾ ਤਾਂ ਮੁਖਤਿਆਰ ਭਾਈ ਨਾਲ ਗੱਲ ਕਰ ਛੜਾ ਵੀ ਜੇ ਉਹ ਕੱਲ ਕਾਹਲੀ ਪਾਉਣਗੇ ਨਾ, ਵੀ ਕੱਲ ਕਿਤੇ ਆ ਕੇ ਇਹ ਗੱਲ ਨਾ ਕਹਿਣ ਵੀ ਮੈਨੂੰ ਅੱਜ ਕੱਲ੍ਹ 'ਚ ਕਰਕੇ ਦਿਓ, ਤੇ ਉਹ ਕੰਮ ਨਹੀਂਗਾ ਹੋਣਾ।
ਆਹੋ ਵੀ ਜਦੋਂ ਆਉਣਗੇ। ਹੂੰ ਹੂੰ।
ਤੇ ਮੈਂ ਉਹਨਾਂ ਨਾਲ ਗੱਲ ਕਰ ਛੱਡਣਾ। ਤੁਸੀਂ ਜੇ ਕੱਲ ਆਉਣਗੇ ਤਾਂ ਉਹਨਾਂ ਦੀ ਤਿਆਰੀ ਕਰ ਛੱਡੋ ਚਾਹ ਪਾਣੀ ਦੀ ਤੇ ਨਾਲ ਰੋਟੀ ਦੀ ਤਿਆਰੀ ਕਰ ਛੱਡਿਓ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਉਹ ਤੇ ਮੈਂ ਕਰ ਹੀ ਲੈਣਾ ਆ, ਪਰ ਜਿਹੜੀ ਵੀ ਗੱਲ ਕਰਨਗੇ ਨਾ, ਤੁਸੀਂ ਥੋੜਾ ਖਿਆਲ ਨਾਲ ਜਵਾਬ ਦਿਓ।
ਤੇ ਹੂੰ ਆ ਨਹੀਂ ਨਹੀਂ, ਕੋਈ ਨਹੀਂ, ਖਿਆਲ ਨਾਲ ਦੇਵਾਂਗੇ ਜਵਾਬ। ਜਵਾਬ ਕੀ ਦੇਣਾ ਵਾ ਉਹਨਾਂ ਨੂੰ। ਕੋਈ ਨਹੀਂ, ਤੁਸੀਂ ਕਰੋ ਕੰਮ, ਮੈਂ ਬੰਬੀ ਤੋਂ ਹੋ ਕੇ ਆ ਗਿਆ ਹੈਂ।
ਠੀਕ ਹੈ।
ਆ ਲਓ ਚਾਹ। ਮੰਮੀ ਹੁਣੀ ਵੀ ਇੱਥੇ ਆ ਜਾਂਦੇ ਕਿ ਉੱਥੇ ਬੈਠੇ ਆ?
ਉਹ ਉੱਥੇ ਬਹਿ ਗਏ ਆ।
ਅੱਛਾ ਅੱਛਾ।
ਮੈਂ ਤੈਨੂੰ ਆਖਿਆ ਸੀ ਆ ਜਾਓ ਤੇ ਮੈਂ ਚੱਲ ਘੜੀ ਰੈਸਟ ਕਰ ਲੈਂਦੇ ਹਾਂ।
ਚਲੋ ਵਧੀਆ ਕੀਤਾ ਵਾ, ਥੱਕ ਵੀ ਗਏ ਹੋਣੇ ਆ।
ਹੂੰ ਉਹ ਆਹੋ, ਸਵੇਰ ਦਾ ਬੈਠਾ ਸੀ ਬੱਸ 'ਚ ਕੇ।
ਚਲੋ ਉਹ ਤੇ ਹੈ ਹੀ ਆ, ਪਰ ਮੈਂ ਵੀ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਦੱਸੋ।
ਤੁਸੀਂ ਫੋਨ ਕਿਉਂ ਨਹੀਂ ਚੁੱਕਦੇ ਹੁੰਦੇ? ਮੈਂ ਜਦੋਂ ਲਾਉਂਦੀ ਆ, ਤੁਸੀਂ ਚਾਹੇ ਤੇ ਅੱਗਿਓਂ ਬਿਜ਼ੀ ਕਰ ਦਿੰਦੇ ਆ ਤੇ ਚਾਹੇ ਅੱਗਿਓਂ ਚੁੱਕਣਾ ਹੀ ਨਹੀਂ ਹੁੰਦਾ।
ਉਹ ਰੁਪਿੰਦਰ, ਫੋਨ ਕੀ ਚੁੱਕਣਾ ਵਾ, ਅਫਸਰ ਤੇ ਚੜੇ ਰਹਿੰਦੇ ਆ ਸਿਰ ਦੇ ਉੱਤੇ। ਰੁਪਿੰਦਰ, ਮੈਂ ਤੇ ਇੱਕ ਗੱਲ ਹੋਰ ਸੋਚਣ ਡਿਆ ਵਾਂ ਵੀ ਮਾਸੀ ਹੁਣਾਂ ਨੂੰ ਨਾ ਅੱਜ ਸੱਦ ਲੈਂਦੇ ਆ, ਉਹ ਆਪੇ ਮਿਲ ਮੁਲ ਜਾਣਗੇ ਤੇ ਕੱਲ੍ਹ ਚੱਲੀਏ ਨਾ ਪਿੰਡ ਨੂੰ।
ਹਾਂਜੀ। ਚਲੋ ਕੋਈ ਗੱਲ ਨਹੀਂ, ਚੱਲ ਜਾਂਦੇ ਆ। ਮੈਂ ਤੇ ਆਪ ਸਭ ਤੁਹਾਨੂੰ ਹੀ ਉਡੀਕਣ ਦੀ ਸੀ ਵੀ ਚੱਲ ਆਉਣਗੇ ਤੇ ਇਕੱਠੇ ਜਾਵਾਂਗੇ।
ਓਏ ਆਹੋ। ਆਹੋ, ਕੋਈ ਗੱਲ ਨਹੀਂ, ਕੱਲ੍ਹ ਨਾ ਸਵਖਤੇ ਚੱਲ ਜਾਂਗੇ ਤੇ ਮੈਂ ਸ਼ਾਮੀ ਚੱਲ ਜਾਣਾ ਵਾ ਕੱਲ੍ਹ ਨੂੰ, ਠੀਕ ਆ?
ਚਲੋ ਠੀਕ। ਇੰਨੀ ਛੇਤੀ ਕਿਉਂ ਚੱਲ ਜਾਣਾ ਤੁਸੀਂ?
ਉਹ ਮੈਂ ਫਿਰ ਇੱਦਾਂ ਹੀ ਆਇਆ ਵਾਂ ਨਾ, ਮੈਂ ਕਿਹੜਾ ਛੁੱਟੀ ਆਇਆ ਵਾਂ।
ਫਿਰ ਵੀ ਦੋ ਚਾਰ ਦਿਨ ਤੇ ਰਹੋ। ਹਾਂ।
ਉਹ ਨਹੀਂ, ਦੋ ਚਾਰ ਦਿਨ ਨਹੀਂ, ਜੇ ਕੱਲ੍ਹ ਸ਼ਾਮਾਂ ਨੂੰ ਨਹੀਂ ਨਾ, ਅਗਲੇ ਦਿਨ ਫਿਰ ਮੈਂ ਸਵਖਤੇ ਚੱਲ ਜਾਣਾ ਵਾ। ਉਹ ਨਾਲੇ ਜੋਬਨ ਵੀ ਮੈਨੂੰ ਫੋਨ ਕਰਦਾ ਰਿਹਾ ਵਾ ਤੇ ਉਹਦਾ ਵੀ ਨਹੀਂ ਚੁੱਕਿਆ ਗਿਆ।
ਤੁਹਾਨੂੰ ਪਤਾ ਤੇ ਸਹੀ ਆ, ਫਿਰ ਉਹ ਵੀ ਨਾ ਫਿਕਰ ਕਰਦੇ ਆ ਜੋ ਤੁਸੀਂ ਫੋਨ ਨਹੀਂ ਚੁੱਕਦੇ ਹੈਗੇ।
ਹੂੰ।
ਤੇ ਬਾਕੀ
ਉਹ ਫੋਨ ਉਹ ਕਰਦਾ ਹੀ ਉਦੋਂ ਹੀ ਜਦੋਂ ਮੈਂ ਡਿਊਟੀ 'ਤੇ ਹੁੰਦਾ ਵਾਂ, ਤੇ ਉਹ ਚੁੱਕਿਆ ਨਹੀਂ ਗਿਆ ਫਿਰ ਮੇਰੇ ਕੋਲ।
ਚਲੋ ਕੋਈ ਨਹੀਂ ਆ, ਆਪਾਂ ਇਦਾਂ ਕਰਦੇ ਕੱਲ ਨੂੰ ਜਾ ਕੇ ਨਾ ਹੋਵਾਂਗੇ।
ਕੋਈ ਗੱਲ ਨਹੀਂ, ਕੱਲ੍ਹ ਨੂੰ ਸੁੱਖ ਤੇ ਚੱਲ ਜਾਂਗੇ ਫਿਰ ਅਸੀਂ।
ਹਾਂਜੀ।
ਆਹੋ।
ਚਲੋ ਕੋਈ ਨਹੀਂ ਆ, ਤੁਸੀਂ ਰੈਸਟ ਕਰ ਲਓ ਤੇ ਮੈਂ ਕੰਮ ਵੇਖ ਲਾਂ ਕੋਈ।
ਚੱਲ ਵੇਖ ਲੈ ਤੂੰ, ਕੋਈ ਗੱਲ ਨਹੀਂ।
ਆ।
ਲੈ ਹੁਣ ਬਣੀ ਉਹ ਗੱਲ। ਚੱਲ ਕੋਈ ਨਹੀਂ, ਕੱਲ੍ਹ ਹੋ ਕੇ ਆਉਂਦੇ ਆ, ਨਾਲੇ ਗੱਡੀ ਦੇਣਗੇ ਸਕਾਰਪੀਓ ਤੇ ਕਿੰਨਾ ਮਜ਼ਾ ਆਇਆ ਕਰੂਗਾ ਜਦੋਂ ਉਂਗਲ ਤੇ ਮੈਂ ਚਾਬੀ ਘੁਮਾਈ। ਨਾਲੇ ਸ਼ਰੀਕਾਂ ਨੂੰ ਸਾੜਿਆ ਕਰਾਂਗੇ ਲਾਗੇ ਵੀ ਦਾਜ 'ਚ ਆਈ ਜੀ।
ਰੁਪਿੰਦਰ, ਕੀ ਕਰਨੀ ਪੁੱਤ?
ਕੁਛ ਨਹੀਂ ਅੰਮੀ, ਕਰਨਾ ਕੀ ਆ, ਇਹਨਾਂ ਨੂੰ ਚਾਹ ਫੜਾ ਕੇ ਆਈ ਸੀ ਤੇ ਹੁਣ ਮੈਂ ਹਾਂ ਸਫਾਈ ਕਰਨਾ ਥੋੜੀ ਜੀ।
ਏਦਾਂ ਕਰ ਹਾਂ ਮੇਰੀ ਧੀ, ਕੋਈ ਵਧੀਆ ਜਿਹੀ ਚੀਜ਼ ਬਣਾ ਲਾ ਲਵਲੀ ਵਾਸਤੇ।
ਦੱਸੋ ਕੀ ਬਣਾਵਾਂ?
ਤੂੰ ਪੁੱਛ ਲੈਣਾ ਸੀ ਕੀ ਖਾਣਾ ਵਾ, ਉਹੀ ਬਣਾ ਲੈਂਦੇ ਆ। ਚੱਲ ਪੁੱਤ, ਆਪਣਾ ਤੇ ਰੋਜ਼ ਜੋ ਜੀ ਕਰਦਾ ਬਣਾ ਕੇ ਤੇ ਖਾ ਲਈਦਾ ਵਾ। ਉਹ ਨਿਆਣਾ ਦੋ ਦਿਨ ਆਇਆ ਵਾ।
ਹਾਂਜੀ। ਕੋਈ ਗੱਲ ਨਹੀਂ ਅੰਮੀ, ਪੁੱਛ ਲੈਣੀ ਮੈਂ ਉਹਨਾਂ ਨੂੰ, ਘੜੀ ਰੈਸਟ ਦੇ ਹੀ ਕਰਨ ਤੇ ਫਿਰ ਉੱਠਦੇ ਆ ਤੇ ਫਿਰ ਕੋਈ ਨਹੀਂ ਬਣਾ ਲੈਣੀ ਆ।
ਪੁੱਤ, ਲਵਲੀ ਕਹਿਣ ਡਿਆ ਸੀ ਵੀ ਜਾਣਾ ਵਾ ਤੁਹਾਡੇ ਪਿੰਡ, ਤੇ ਤੁਸੀਂ ਜਾ ਕੇ ਤਾਂ ਹੋ ਆਉਂਦੇ, ਸਗੋਂ ਸ਼ਾਮਾਂ ਨੂੰ ਚੱਲ ਜਾਓ ਤੇ ਰਾਤ ਰਿਓ ਉੱਥੇ, ਗੱਲਾਂ ਬਾਤਾਂ ਕਰਿਓ ਤੇ ਸਵੇਰੇ ਆ ਜਿਓ ਉੱਠ ਕੇ। ਤੇ ਨਾਲੇ ਨਾ ਮੇਰੀ ਧੀ ਇੱਕ ਗੱਲ ਹੋਰ ਸੁਣ, ਹੁਣ ਜਾਣਾ ਤਾਂ ਤੁਸੀਂ ਹੈਗਾ ਹੀ ਆ, ਜਿਹੜਾ ਗੱਡੀ ਵਾਲਾ ਕੰਮ ਆ ਨਾ ਉਹ ਵੀ ਕੱਢ ਹੀ ਆਇਓ, ਦੱਸ ਆਇਓ ਵੀ ਕਿਹੜੀ ਲੈਣੀ ਆ। ਉਹਦਾ ਨਾ ਤੇਰਾ ਭਰਾ ਪੁੱਛਦਾ ਸੀਗਾ ਵੀ ਮਾਸੀ ਜੀ ਦੱਸ ਦਿਓ, ਤੇ ਮੈਂ ਲਵਲੀ ਵੱਲੋਂ ਹੀ ਕਿਹਾ ਸੀਗਾ ਵੀ ਆਊਗਾ ਤਾਂ ਉਹ ਦੱਸੂਗਾ, ਤਾਂ ਹੁਣ ਤੁਸੀਂ ਜਾਣਾ ਵਾ ਤੇ ਦੱਸ ਆਇਓ।
ਹਾਂਜੀ। ਹਾਂਜੀ। ਹਾਂਜੀ ਅੰਮੀ ਜੀ, ਕਹਿਣ ਤਾਂ ਦਏ ਆ ਵੀ ਜਾਣਾ ਆ ਕੱਲ ਨੂੰ, ਪਰਸੋਂ ਨੂੰ ਘਰੇ ਆਖੰਦੇ ਚੱਲ ਜਾਣਾ ਆ ਮੈਂ, ਤੇ ਨਾ ਹੋ ਤੇ ਫਿਰ ਕੱਲ ਨੂੰ ਹੋ ਹੀ ਆਵਾਂਗੇ। ਤੇ ਬਾਕੀ ਕੋਈ ਗੱਲ ਨਹੀਂ ਆ, ਗੱਡੀ ਵੱਲੋਂ ਵੀ ਕਹਿ ਦਾਂਗੇ ਉਹਨਾਂ ਨੂੰ।
ਮੈਂ ਤਾਂ ਤੁਹਾਨੂੰ ਕਹਿਣ ਡਈ ਅੱਜ ਸ਼ਾਮੀ ਚੱਲ ਜਾਓ, ਗਾੜੀ ਤੁਹਾਡੀ ਮਰਜ਼ੀ ਆ, ਦੋਵੇਂ ਜਣੇ ਸਲਾਹ ਕਰ ਲਓ, ਜੇ ਸਾ ਦਿਨ ਜਾਣਾ ਵਾ ਤਾਂ ਸਾ ਦਿਨ ਚੱਲ ਜਾਓ।
ਨਹੀਂ ਨਹੀਂ ਅੰਮੀ, ਰਾਤ ਨਹੀਂ ਗਾ ਰਹਿਣਾ ਹੈਗਾ, ਸਾਧ ਨਹੀਂ ਹੋ ਕੇ ਆ ਜਾਣਾ, ਕੱਲ ਸੁੱਖ ਤੇ ਚੱਲ ਜਾਂਗੇ ਨਾ ਤੇ ਸ਼ਾਮ ਨੂੰ ਫਿਰ ਵਾਪਸ ਆ ਜਾਂਗੇ।
ਚੱਲ ਠੀਕ ਆ, ਤੂੰ ਪੁੱਛ ਉਹਨੂੰ ਵੀ ਕੀ ਖਾਣਾ ਵਾ, ਉਹ ਬਣਾ ਮੁੰਡੇ ਵਾਸਤੇ।
ਹਾਂਜੀ। ਕੋਈ ਨਹੀਂ, ਮੈਂ ਬਣਾ ਲੈਣੀ। ਹਟਦੇ ਨਹੀਂ ਆ, ਵੇਖ ਲਾ ਇੱਕੋ ਗੱਲ ਹੀ ਬਾਰ-ਬਾਰ ਕਰੀ ਜਾਂਦੇ ਆ। ਜੇ ਉਹ ਦੋ ਦਿਨ ਆਏ ਆ ਤੇ ਉਹਨਾਂ ਸੋ ਉਦਾਂ ਹੀ ਜਾ ਲੈਣ ਦੋ। ਹੁਣ ਇਹਨਾਂ ਜਾ ਕੇ ਨਾ ਫਿਰ ਗੱਡੀ ਵੱਲੋਂ ਗੱਲ ਕਰਨੀ ਆ। ਇਹਨਾਂ ਨੇ ਜਾ ਕੇ ਨਾ ਵੇਖੀ ਹੁਣ ਉਹਨਾਂ ਦਾ ਫਿਰ ਮਨ ਸਾੜ ਦੇਣਾ ਵਾ। ਬਸ ਇੱਕੋ ਹੀ ਗੱਲ ਹੀ ਕਰੀ ਜਾਂਦੇ ਆ, ਗੱਡੀ ਗੱਡੀ ਗੱਡੀ, ਤੋਤੇ ਵਾਂਗੂ ਨਾ ਇੱਕੋ ਹੀ ਰੱਟ ਲਾਈ ਆ।
ਤੁਸੀਂ ਇੱਥੇ ਖਲੋਤੇ ਜੇ, ਘਰ ਮੁੰਡਾ ਆਇਆ ਵਾ।
ਕਿਹੜਾ ਮੁੰਡਾ?
ਹਾਏ ਹਾਏ, ਕਿੰਨੇ ਕੁ ਮੁੰਡੇ ਆ, ਇੱਕੋ ਹੀ ਮੁੰਡਾ ਵਾ, ਲਵਲੀ ਆਇਆ ਵਾ।
ਲਵਲੀ ਆਇਆ ਵਾ?
ਆਹੋ।
ਉਹਨੇ ਫੋਨ ਫਾਨ ਤੇ ਦੱਸਿਆ ਹੀ ਨਹੀਂ ਵੀ ਮੈਂ ਆਉਣਾ ਵਾ ਜਾਂ ਕਿੱਦਾਂ ਵਾ।
ਹੁਣ ਉਹਨੇ ਕੀ ਸੀ? ਉਹਨੂੰ ਉਧਰੋਂ ਉਹਨਾਂ ਨੇ ਘੱਲਿਆ ਸੀ ਕੋਈ ਅਫਸਰਾਂ ਨੇ ਕੰਮ, ਦੋ ਦਿਨ ਵਾਸਤੇ ਆਇਆ ਵਾ।
ਅੱਛਾ।
ਤਿੰਨ ਕੁ ਮੁੰਡੇ ਆਏ ਸੀਗੇ, ਉਹ ਆਪਣੇ ਘਰਾਂ ਨੂੰ ਚਲ ਗਏ ਤੇ ਕੰਮ ਤੇ ਦੋਵਾਂ ਕੁ ਘੰਟਿਆਂ ਦਾ ਹੀ ਘਰ ਆਏ ਆ।
ਅੱਛਾ। ਅੱਛਾ ਅੱਛਾ।
ਤੇ ਹੁਣ ਕਹਿੰਦਾ ਸੀ ਦੋ ਦਿਨ ਰਹਿਣਾ ਵਾ।
ਠੀਕ ਆ।
ਤੇ ਤੁਸੀਂ ਆਂਦੇ ਸੀ ਨਾ ਵੀ ਨਾ ਆਖੇ ਲੱਗਣਗੇ ਨਿਆਣੇ ਤੇ ਮੈਨੂੰ ਦੱਸੀ। ਹੁਣ ਨਾ ਮੁੰਡੇ ਦੇ ਦਿਮਾਗ 'ਚ ਇੱਕ ਵਾਰ ਰੀਲ ਭਰ ਦੋ ਵੀ ਕੀ ਕਰਨਾ ਵਾ, ਇਹ ਹੁਣ ਤੁਹਾਡੇ ਹੱਥ ਵੱਸ ਜੇ।
ਰਮਨ ਨੇ ਇੱਕ ਵਾਰੀ ਮੈਨੂੰ ਮਿਲ ਤੇ ਲੈਣ ਦੇ, ਇਹੋ ਜਿਹੀ ਪੱਟੀ ਪੜਾਉਂਗਾ ਤੋਤੇ ਵਾਂਗੂ ਬੋਲੂਗਾ ਜਾ ਕੇ ਸਹੁਰੇ ਉਹ।
ਚਲੋ ਜਾ ਕੇ ਪਿਆਰ ਨਾਲ ਸਮਝਾਇਓ, ਵਹੁਟੀ ਵੀ ਘਰੇ ਹੀ ਤੁਰੀ ਫਿਰਨ ਡਈ ਆ, ਉਹਨੂੰ ਪਤਾ ਨਾ ਲੱਗ ਜੇ ਵੀ ਮਿੱਠੇ ਪਿਆਰੇ ਕਿਹੜੇ ਕੰਮ ਨੂੰ ਹੋਏ ਆ। ਠੀਕ ਵਾ ਨਾ?
ਉਹ ਮੈਂ ਲਵਲੀ ਨੂੰ ਵੱਖਰਾ ਬਿਠਾਲ ਕੇ ਸਮਝਾਉਣਾ ਉਹਨੂੰ ਸਾਰੀ ਗੱਲ ਮੈਂ।
ਆਹੋ, ਤੇ ਉਹਨਾਂ ਨੂੰ ਨਾ ਘਲਾਈਏ ਸਵੇਰੇ ਹੀ ਵੀ ਜਾ ਕੇ ਮਿਲ ਗਿਲ ਆਓ, ਤੇ ਨਾਲ ਹੀ ਗੱਡੀ ਦੱਸ ਦਾਂਗੇ ਵੀ ਕਿਹੜੀ ਲੈਣੀ ਆ।
ਉਹ ਕੋਈ ਗੱਲ ਨਹੀਂ, ਆ ਘਰ ਬਹਿ ਕੇ ਕਰ ਲੈਂਦੇ ਹਾਂ ਸਲਾਹ।
ਚਲੋ।
ਚੱਲ ਆਪੇ ਇਹ ਵੀ ਹੁਣ ਸਮਝਾ ਦੇਣਗੇ। ਮੈਂ ਤੈਨੂੰ ਸਮਝਾ ਹੀ ਦਿੱਤਾ ਵਾ ਵੀ ਪੁੱਤ, ਜਿਹੜੀ ਗੱਡੀ ਲੈਣੀ ਆ ਉਹਨਾਂ ਦਾ ਨਾਂ ਦੱਸ ਕੇ ਆਵੀਂ। ਸਾਡੇ ਵੱਲੋਂ ਭਾਵੇਂ ਔਖੇ ਹੋਣ ਤੇ ਭਾਵੇਂ ਸੌਖੇ ਹੋਣ, ਲੈ ਕੇ ਦੇਣੀ ਪੈਣੀ ਆ। ਨਾਲੇ ਧੀਆਂ ਵਾਲਿਆਂ ਨੂੰ ਕਰਨਾ ਹੀ ਪੈਂਦਾ ਵਾ, ਇਹ ਕਿਹੜਾ ਲੋਕ ਕਰ ਕਰਨ ਲੱਗੇ ਆ।
ਪਰਮੀਤ, ਉਹ ਗਰਮੀ ਬੜੀ ਆ, ਸ਼ਾਮਾਂ ਨੂੰ ਕਰ ਲੈਣਾ ਸੀ।
ਹਾਂਜੀ। ਘੱਟਾ ਜਿਹਾ ਬੜਾ ਪਿਆ ਸੀ, ਮੈਂ ਕਿਹਾ ਚੱਲ ਸਫਾਈ ਕਰ ਲੈਣੀ।
ਚੱਲ ਕੋਈ ਗੱਲ ਨੀ, ਛੱਡ ਹੁਣ, ਗਰਮੀ ਬੜੀ ਆ, ਰਮਾਨ ਨਾਲ ਬੈਠ। ਤੇ ਨਾਲੇ ਤੈਨੂੰ ਲੱਗਾ ਪਤਾ ਕੁਛ?
ਹੂੰ। ਕਾਹਦਾ?
ਲਵਲੀ ਆਇਆ।
ਅੱਛਾ।
ਜੋਬਨ ਨੇ ਫੋਨ ਕੀਤਾ ਸੀ, ਕਹਿੰਦਾ ਭਾਜੀ ਲਵਲੀ ਆਇਆ ਆਇਆ ਤੇ ਇੱਕ ਦੋ ਦਿਨ ਦੀ ਛੁੱਟੀ ਆ, ਫਰਲੋ ਤੇ ਆਇਆ ਉਹ। ਪਰ ਜੋਬਨ ਸੋਚਣ ਡਿਆ ਸੀ, ਕਹਿੰਦਾ ਭਾਜੀ ਕਿਤੇ ਹੁਣ ਯਕਦਮ ਪੰਗਾ ਹੀ ਨਾ ਪਾ ਦੇਣਾ ਕਿ ਛੁੱਟੀ ਆਇਆ ਆ ਤੇ ਹੁਣ ਹੀ ਗੱਡੀ ਲਿਆ ਕੇ ਦਿਓ।
ਲਵਲੀ ਆਇਆ? ਉਹਨਾਂ ਨੇ ਦੱਸਿਆ ਹੀ ਨਹੀਂ ਗਿਆ। ਪਹਿਲਾਂ ਕਹਿੰਦੇ ਛੁੱਟੀ ਮਿਲਣ ਨਹੀਂ ਡਈ। ਕਿਤੇ ਗੱਡੀ ਵਾਲਿਆਂ ਤੇ ਨਹੀਂ ਆਇਆ ਕਿਤੇ? ਇੰਨੀ ਜਲਦੀ ਗੱਡੀ ਕਿੱਥੋਂ ਕਰ ਦੇਣੀ ਉਹਨਾਂ ਨੇ ਭਲਾ?
ਉਹ ਪਰਮੀਤ, ਯੂਮਟ ਦੇ ਵੀਹ ਕੰਮ ਹੁੰਦੇ ਆ, ਉਹਨਾਂ ਕਿਤੇ ਭੇਜਿਆ ਹੋਣਾ ਕੰਮ ਤੇ ਉੱਥੋਂ ਇਹ ਦੋ ਦਿਨ ਦੀ ਫਰਲੋ ਤੇ ਆ ਗਿਆ, ਚੱਲ ਮੈਂ ਘਰੋਂ ਹੋ ਜੰਨਾ। ਉਹ ਸਾਨੂੰ ਤੇ ਦੋਨਾਂ ਨੂੰ ਹੁਣ ਹੋ ਗਿਆ ਨਾ ਕਿ ਕਿਤੇ ਛੁੱਟੀ ਆਇਆ ਆ ਉਹ, ਤੇ ਉਹ ਗੱਡੀ ਵੱਲੋਂ ਜ਼ੋਰ ਨਾ ਪਾ ਦੇਣਾ ਕਿ ਸਾਨੂੰ ਹੁਣੀ ਗੱਡੀ ਲਿਆ ਕੇ ਦਿਓ।
ਹੈ ਵੀ ਇਦਾਂ ਦੇ ਆ, ਹੌਸਲਾ ਤਾਂ ਹੈ ਨਹੀਂ ਇਹਨਾਂ ਨੂੰ।
ਤੇ ਪਰਮੀਤ, ਇੰਨੀ ਛੇਤੀ ਥੋੜੀ ਗੱਡੀ ਲੈ ਕੇ ਦਿੱਤੀ ਜਾਣੀ ਆ। ਮੈਂ ਸਗੋਂ ਜੋਬਨ ਨੂੰ ਫੋਨ ਕਰਨਾ ਆ ਜਾਂ ਮੈਂ ਮਿਲ ਕੇ ਆਉਣਾ ਜੋਬਨ ਨੂੰ
ਤੇ ਜੋਬਨ ਨੂੰ ਕਹਿੰਦਾ ਰੁਪਿੰਦਰ ਨੂੰ ਪੁੱਛਦਾ ਭਲਾ।
ਕਿ ਜੇ ਤੈਨੂੰ ਕਿਤੇ ਕਹਿਣਗੇ ਨਾ ਗੱਡੀ ਵੱਲੋਂ ਤੇ ਇੰਨੀ ਛੇਤੀ ਹਾਂ ਨਾ ਕਰੀਂ, ਕੋਈ ਮਹੀਨੇ ਡੇਢ ਮਹੀਨੇ ਦਾ ਟਾਈਮ ਲੈ ਲਈ ਜ਼ਰੂਰ ਉਹਨਾਂ ਕੋਲੋਂ।
ਹਾਂਜੀ। ਆਹੋ। ਆਹ ਤਾਂ ਦੇਣਾ ਹੀ ਪੈਣਾ ਟਾਈਮ, ਇੰਨੀ ਛੇਤੀ ਗੱਡੀ ਕਿੱਥੋਂ ਲੈ ਲੈਣੀ ਉਹਨੇ?
ਚੱਲ ਠੀਕ ਆ, ਤੂੰ ਹੁਣ ਕੰਮ ਨਾ ਕਰ, ਦਮ ਮਾਰ, ਅੰਦਰ ਪੱਖੇ ਥੱਲੇ ਬੈਠ ਤੇ ਮੈਂ ਆਇਆ ਮਾੜਾ ਜਿਹਾ ਹੋ ਕੇ।
ਹਾਂ। ਕੋਈ ਗੱਲ ਨਹੀਂ। ਠੀਕ ਆ।
ਹਾਂ, ਚੱਲ ਠੀਕ ਆ।
ਰਮਨ, ਜਦੋਂ ਤੂੰ ਫੋਨ ਕੀਤਾ ਉਸ ਵੇਲੇ ਤੁਰ ਪਿਆ ਸੀ। ਮੈਂ ਕਿਹਾ ਮੁੰਡੇ ਨੂੰ ਮਿਲ ਕੇ ਆਉਂਦੇ ਆ। ਕਿੱਥੇ ਆਏ?
ਭੈਣ ਜੀ, ਉਹ ਨਾ ਸੁੱਤਾ ਵਾ, ਕੋਈ ਗੱਲ ਨਹੀਂ, ਮੈਂ ਮਾਰਦੀ ਹਾਂ ਆਵਾਜ਼। ਪਾਣੀ ਤਾਂ ਨਹੀਂ ਪੀਓ ਪਹਿਲਾਂ। ਰੁਪਿੰਦਰ ਪੁੱਤ, ਪਾਣੀ ਲਿਆ ਪਹਿਲਾਂ।
ਹੋਰ ਭਾਈ, ਤੁਸੀਂ ਸੁਣਾਓ, ਠੀਕ ਠਾਕ ਸਭ?
ਬਸ ਵਧੀਆ ਭਾਜੀ, ਸਭ ਠੀਕ ਠਾਕ।
ਆ ਵੀ ਚੰਗਾ ਹੋਇਆ ਮੁੰਡਾ ਛੁੱਟੀ ਆਇਆ, ਭਾਵੇਂ ਦੋ ਚਾਰ ਦਿਨ ਹੀ ਰਵੇ, ਵਧੀਆ ਹੋਇਆ।
ਉਹ ਨਹੀਂ ਭਾਜੀ, ਛੁੱਟੀ ਨਹੀਂ ਆਇਆ ਇਹ।
ਹੂੰ।
ਉੱਦਾਂ ਇਹਨਾਂ ਯੂਨਿਟ 'ਚੋਂ ਕੰਮ ਹੀ ਕੋਈ ਇਹਨਾਂ ਦਾ, ਤੇ ਇੱਕ ਦੋ ਦਿਨ ਵਾਸਤੇ ਚੱਲ ਜਾਣਾ ਇਹਨਾਂ ਨੇ।
ਅੱਛਾ। ਚਲੋ ਇੰਨਾ ਚੰਗਾ ਮਿਲ ਗਿਲ ਜਾਊਗਾ।
ਹਾਂਜੀ ਹਾਂਜੀ।
ਹੂੰ।
ਚੱਲ ਭੈਣ ਜੀ, ਤੁਸੀਂ ਵਧੀਆ ਕੀਤਾ। ਮੈਨੂੰ ਪਤਾ ਸੀ ਮਾਸੀ ਦਾ ਬੜਾ ਪਿਆਰ ਆ ਨਿਆਣਿਆਂ ਦੇ ਨਾਲ, ਮੈਂ ਤਾਂ ਹੀ ਫੋਨ ਕੀਤਾ ਸੀ। ਮੈਂ ਕਿਹਾ ਹੁਣ ਆਇਆ ਵਾ ਛੁੱਟੀ, ਮੁੜ ਕੇ ਪਤਾ ਨਹੀਂ ਦੋ ਹੀ ਮਹੀਨੇ ਆਉਣਾ ਕਿ ਤਿੰਨ ਮਹੀਨੇ ਆਉਣਾ ਵਾ। ਚੱਲ ਮਿਲ ਗਿਲ ਜਾਓ ਤੁਸੀਂ ਵੀ ਆਣ ਕੇ।
ਨਹੀਂ, ਚੱਲ ਚੰਗਾ ਕੀਤਾ ਕਿ ਇਹ ਸਭ ਬਾਹਰ ਗਏ ਸੀ ਕੰਮ, ਅਜੇ ਘਰ ਆਏ ਹੀ ਆ, ਉਸ ਵੇਲੇ ਲੈ ਕੇ ਤੁਰ ਪਈ ਮੈਂ ਵੀ।
ਚੱਲ ਆਹ ਤਾਂ ਬਹੁਤ ਵਧੀਆ ਕੀਤਾ।
ਸਤਿ ਸ਼੍ਰੀ ਅਕਾਲ ਮਾਸੀ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ
ਸਤਿ ਸ਼੍ਰੀ ਅਕਾਲ।
ਆ ਲਓ ਪਾਣੀ।
ਸ਼੍ਰੀ ਅਕਾਲ।
ਆ ਲਓ।
ਰੁਪਿੰਦਰ, ਕੀ ਕਰਨ ਡਿਆ ਲਵਲੀ?
ਇਹ ਕੁਛ ਨਹੀਂ, ਰੈਸਟ ਕਰਨ ਦੇ ਜੇ।
ਅੱਛਾ, ਚੱਲ ਕੋਈ ਗੱਲ ਨਹੀਂ, ਕਰ ਲਾਂਦੇ ਰੈਸਟ, ਫਿਰ ਉੱਠਦਾ ਫਿਰ ਮਿਲ ਲੈਂਦੇ ਆ।
ਹਾਂਜੀ। ਨਹੀਂ, ਕੋਈ ਨਹੀਂ, ਮੈਂ ਠਾਲਦੀ ਆ।
ਨਹੀਂ ਨਹੀਂ, ਠਾਲਣਾ ਤੂੰ ਅਜੇ, ਕੋਈ ਗੱਲ ਨਹੀਂ, ਇੱਥੇ ਹੀ ਆ ਅਸੀਂ।
ਚੱਲ ਕੋਈ ਨਹੀਂ ਪੁੱਤ, ਤੂੰ ਏਦਾਂ ਕਰ, ਉਹਨਾਂ ਚਿਰ ਚਾਹ ਬਣਾ ਲਾ ਵਧੀਆ ਜੀ, ਤੇ ਉਹਨਾਂ ਚਿਰ ਨੂੰ ਲਵਲੀ ਨੇ ਵੀ ਉੱਠ ਹੀ ਪੈਣਾ ਵਾ।
ਕੋਈ ਨਹੀਂ, ਬਣਾਉਣੀ। ਠੀਕ।
ਆਇਆ ਤੇ ਭੈਣ ਜੀ ਉਦਾਂ ਹੀ ਆ। ਲਵਲੀ ਨੂੰ ਮੈਂ ਕਿਹਾ ਵੀ ਆਇਆ ਤੇ ਹੈ ਹੀ ਆ, ਹੁਣ ਜਾ ਕੇ ਆਪਣੇ ਸਹੁਰਿਆਂ ਤੋਂ ਹੋਇਆ। ਤੁਹਾਨੂੰ ਸਾਰੀ ਗੱਲ ਮੈਂ ਦੱਸੀ ਤੇ ਹੈਗੀ ਸੀ ਵੀ ਉਦਣ ਇਹਦਾ ਸਾਲਾ ਤੇ ਸਾਲੇ ਹਾਰ ਆਏ ਸੀ ਤੇ ਗੱਡੀ ਬਾਰੇ ਪੁੱਛਦੇ ਸੀ।
ਹੂੰ ਹੂੰ
ਅਸੀਂ ਕਿਹੜੀ ਹੁਣ ਗੱਡੀ ਚਲਾਉਣੀ ਆ, ਤੇ ਮੈਂ ਕਿਹਾ ਲਵਲੀ ਨੂੰ ਪਤਾ ਕਿਹੜੀ ਲੈਣੀ ਆ, ਤੇ ਵਹੁਟੀ ਨੂੰ ਮੈਂ ਕਹਿ ਦਿੱਤਾ, ਮੈਂ ਕਿਹਾ ਵੀ ਆਪੇ ਹੀ ਦੱਸ ਆਇਓ ਵੀ ਕਿਹੜੀ ਲੈਣੀ ਤੇ ਕਿਹੜੀ ਨਹੀਂ ਲੈਣੀ, ਤੇ ਨਾਲੇ ਮਿਲ ਗਿਲ ਆਇਓ।
ਹਾਂ, ਚੱਲ ਚੰਗਾ ਹੋ ਗਿਆ ਸਗੋਂ ਆਇਆ ਆ, ਨਾਲੇ ਹੁਣ ਆਪਣੀ ਪਸੰਦ ਦੀ ਗੱਡੀ ਲੈ ਲਊਗਾ, ਜਿਹੜੀ ਦੱਸੂਗਾ ਉਹ ਦੇਣਗੇ ਅਗਲੇ। ਹੁਣ ਤੇਰੇ ਤੇ ਨਾ ਗੱਲ ਰਹੂਗੀ ਕੋਈ ਵੀ।
ਭਾਜੀ, ਮੈਂ ਨਾ ਲਵਲੀ ਨੂੰ ਪੂਰਾ ਇੱਥੋਂ ਪੜ੍ਹਾ ਕੇ ਭੇਜਣਾ ਵਾ ਵੀ ਜਾਂਦੇ ਤੂੰ ਗੱਡੀ ਦੀ ਗੱਲ ਕਰਨੀ ਆ।
ਹੂੰ
ਵੇਖ ਲਓ ਭਾਜੀ, ਪਤਾ ਨਹੀਂ ਕਿੱਦਾਂ ਦੇ ਰਿਸ਼ਤੇਦਾਰ ਆ, ਸਾਨੂੰ ਸ਼ਰਮ ਆਉਣ ਲੱਗ ਪਈ ਆ ਗੱਡੀ ਗੱਡੀ ਕਰਦਿਆਂ, ਪਰ ਉਹਨਾਂ ਨੂੰ ਕੋਈ ਸ਼ਰਮ ਨਹੀਂ। ਉਹ ਜਿਹੜਾ ਵਿਚੋਲਾ ਵਾ ਵਿੱਚ, ਉਹਨੂੰ ਅਸੀਂ ਕਿਹਾ ਸੀ, ਉਹਨੇ ਗੱਡੀ ਸੁਣਾ ਹੀ ਨਹੀਂ ਦਿੱਤਾ।
ਹੂੰ ਇਹੋ ਗੱਲ ਹੋਣੀ ਆ, ਤਾਂ ਹੀ ਇੰਨਾ ਟਾਈਮ ਲੱਗ ਗਿਆ।
ਚਲੋ ਹੁਣ
ਭਾਜੀ, ਉਹਨਾਂ ਦਾ ਇਰਾਦਾ ਇਹ ਹੀ ਵੀ ਸਿੱਤਰ ਨਾਲ ਸ਼ਿਆ ਮਾਰ ਲਿਆ ਵਾ ਸੀ, ਕੁਛ ਦੇਣਾ ਵੀ ਨਹੀਂ ਪਿਆ, ਘਰ ਬਾਰ ਵੀ ਵਧੀਆ ਲੱਭ ਲਿਆ ਵਾ।
ਹੂੰ ਇਹੋ ਗੱਲ ਹੀ ਆ। ਵੇਖੋ, ਇਹੋ ਜਿਹਾ ਰਿਸ਼ਤਾ ਤਾਂ ਲੱਭਦਾ ਨਹੀਂ ਭਾਜੀ ਨੌਕਰੀ ਵਾਲਾ, ਤੇ ਵਿਚੋਲੇ ਨੂੰ ਚਾਹੀਦਾ ਸੀ ਉਦੋਂ ਕਹਿ ਦੇਣਾ। ਤੇ ਚਲੋ ਹੁਣ ਜੇ ਉਹਨੇ ਗੱਲ ਕੀਤੀ ਆ ਨਾ, ਤੇ ਤੁਸੀਂ ਇੱਦਾਂ ਵਾ ਉਹਦੀ ਛਾਪ ਨਾ ਰੱਖ ਕੇ ਬਹਿ ਜਿਓ, ਮੁੜ ਕੇ ਉਹ ਗੱਲਾਂ ਕਰਦਾ ਫਿਰੂ ਲੋਕਾਂ 'ਚ। ਛਾਪ ਉਹਦੀ ਦੇ ਦਿਓ।
ਉਹ ਮੇਰਾ ਤਾਂ ਇਰਾਦਾ ਲਵਲੀ ਕੋਲ ਭੇਜਦਾ।
ਨਹੀਂ ਨਹੀਂ, ਲਵਲੀ ਕਿਉਂ ਭੇਜਣੀ ਆ, ਆਪਾਂ ਆਪ ਦੋਵੇਂ ਜਾਣੇ ਜਾਵਾਂਗੇ, ਨਾਲੇ ਤੇ ਛਾਪ ਦੇ ਕੇ ਆਵਾਂਗੇ ਤੇ ਨਾਲੇ ਗੱਲਬਾਤ ਕਰਕੇ ਆਵਾਂਗੇ। ਐਵੇਂ ਨਿਆਣਿਆਂ ਦੇ ਹੱਥ ਨਹੀਂ ਇਹੋ ਜਿਹੀਆਂ ਚੀਜ਼ਾਂ ਘੱਲੀ ਦੀਆਂ ਹੁੰਦੀਆਂ।
ਘਰ ਜਾ ਕੇ ਨਾ ਆਪ ਦੇ ਕੇ ਆਇਓ ਤੁਸੀਂ।
ਆਹੋ, ਆਪ ਹੀ ਜਾਵਾਂਗੇ ਭੈਣ ਜੀ। ਮੈਂ ਤਾਂ ਅੱਗੇ ਇੱਕ ਦਿਨ ਇਹਨਾਂ ਨੂੰ ਕਹਿਣ ਡਈ ਹਾਂ, ਇਹਨਾਂ ਮੁੜ ਕੇ ਕੰਨ ਹੀ ਨਹੀਂ ਕੀਤਾ।
ਹਾਂ,
ਆ ਝੋਨਾ ਝਾਨਾ ਲੱਗਣ ਡਿਆ ਵਾ, ਉਧਰ ਹੀ ਤੁਰੇ ਫਿਰਦੇ ਰਹੇ।
ਉਹ ਨਹੀਂ, ਕੋਈ ਗੱਲ ਨਹੀਂ, ਗੱਡੀ ਵੱਲੋਂ ਘਰ ਵਾਲਾਂ ਦੇ ਛਾਪ ਫੇਰ ਦੇਈ।
ਇਹ ਵੀ ਤੁਹਾਡੀ ਗੱਲ ਠੀਕ ਵਾ।
ਅਸੀਂ ਤਾਂ ਹੀ ਤਾਂ ਤੁਹਾਨੂੰ ਸੱਦਿਆ ਵਾ।
ਨਹੀਂ, ਕੋਈ ਗੱਲ ਨਹੀਂ, ਉਹਨਾਂ ਨੂੰ ਕਰ ਲੈਣ ਦਿਓ ਜਿਹੜੀ ਗੱਲਬਾਤ ਆ, ਇਹ ਜਾਂਦਾ ਵਾ ਨਾ ਤੇ ਪਤਾ ਲੱਗ ਹੀ ਜਾਣਾ।
ਓਏ ਆਹੋ, ਇਹ ਤਾਂ ਹੈ ਹੀ ਆ।
ਉਹ ਹੁਣ ਕਹਿ ਕੇ ਗਏ ਆ, ਹੁਣ ਉਹਨਾਂ ਗੱਡੀ ਦੇਣੀ ਪੈਣੀ ਆ, ਤੇ ਇਹ ਵੀ ਹੁਣ ਲੈ ਕੇ ਹੀ ਆਵੇ।
ਨਾਲੇ ਭੈਣ ਜੀ ਗੱਲ ਇਹ ਆ, ਹੁਣ ਤੇ ਆਪ ਆਏ ਸੀ ਦੋਵੇਂ ਜੀ ਤੇ ਪੁੱਛਣ ਵੀ ਡਏ ਸੀ, ਤੇ ਮੈਂ ਅੱਗੇ ਸੰਦੀਪ ਨਾਲ ਗੱਲਾਂ ਡਈ ਹਾਂ ਕਰਨ ਵੀ ਹੁਣ ਜੇ ਪੁੱਛਣ ਹੀ ਡਏ ਆ ਤੇ ਜਿਹੜੀ ਲਵਲੀ ਨੇ ਚਲਾਉਣੀ ਆ ਉਹ ਦੱਸ ਦੇ ਉਹਨਾਂ ਨੂੰ।
ਹੂੰ
ਹੋਰ ਜੇ ਹੁਣ ਗੱਡੀ ਕਹਿ ਕੇ ਬੁਰੇ ਬੁਰੇ ਬਣੇ ਆ, ਤੇ ਹੁਣ ਚੰਗੀ ਤਰ੍ਹਾਂ ਬਣ ਜਾਈਏ, ਲੈ ਤੇ ਲਈਏ ਗੱਡੀ ਚੰਗੀ ਤਰ੍ਹਾਂ ਹਨਾ।
ਆਹੋ, ਹੁਣ ਅੰਤਰੀ ਡੱਬੀ ਜੀ ਲੈ ਕੇ ਅਸੀਂ ਕੀ ਕਰਨਾ ਵਾ?
ਮੇਰਾ ਇਰਾਦਾ ਇਹਨੂੰ ਪੂਰਾ ਸਮਝਾ ਕੇ ਭੇਜਣਾ ਵਾ, ਇਹ ਨਹੀਂ ਵੀ ਛੋਟੀ ਗੱਡੀ ਲੈ ਕੇ ਤਾਂ ਸਾਡੇ ਮੱਥੇ ਮੜ ਦੇਣ।
ਹੂੰ
ਪੂਰੀ ਦੱਸੀ ਉਹਨੂੰ ਵੀ ਸਕਾਰਪੀਓ ਐਨ ਲੈਣੀ ਆ।
ਹੂੰ
ਮੇਰੀ ਸੁਣੋ ਗੱਲ, ਜੇ ਛੋਟੀ ਗੱਡੀ ਆਈ ਅਸੀਂ ਨੱਕ ਕਿੱਥੇ ਦੇਣਾ ਵਾ? ਸਵਿਫਟ ਤੇ ਸਾਡੇ ਘਰ ਖਲੋਤੀ ਆ, ਹੁਣ ਨੱਕ ਸਾਡਾ ਤਾਂ ਹੀ ਰਹਿੰਦਾ ਵਾ ਜੇ ਇਹਦੇ ਨਾਲੋਂ ਵੱਡੀ ਆਊਗੀ ਤੇ।
ਉਹ ਫਿਕਰ ਨਾ ਕਰ, ਹੁਣ ਵੱਡੀ ਆਊਗੀ।
ਰਮਨ ਦੀ ਗੱਲ ਬਿਲਕੁਲ ਸਹੀ ਆ, ਵੱਡੀ ਗੱਡੀ ਦੇਣਗੇ ਨਾ ਤਾਂ ਫਿਰ ਇਹਨਾਂ ਛੁਟਕਾਰਾ ਆਉਣਾ ਹੁਣ।
ਠੀਕ ਆ ਨਾ ਭੈਣ ਜੀ, ਲੋਕਾਂ ਨੂੰ ਗੱਲਾਂ ਕਰਨੀਆਂ ਵੀ ਆਹ ਤਾਂ ਤੁਹਾਡੇ ਘਰ ਖਲੋਤੀ ਹੈ ਤਾਂ ਨਿੱਕੀ ਲੈ ਕੇ ਤੁਸੀਂ ਕੀ ਕਰਨਾ ਸੀ?
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ। ਹੋਰ ਲਵਲੀ, ਠੀਕ ਠਾਕ?
ਹੋਰ ਸੁਣਾਓ, ਠੀਕ ਠਾਕ? ਸਤਿ ਸ਼੍ਰੀ ਅਕਾਲ ਮਾਸੀ।
ਹੋਰ ਸੁਣਾ, ਠੀਕ ਠਾਕ?
ਹਾਂਜੀ, ਠੀਕ ਠਾਕ ਜੇ, ਵਧੀਆ। ਤੁਸੀਂ ਸੁਣਾਓ?
ਵਧੀਆ ਆਪਣੇ ਵੀ।
ਹੋਰ ਕਿੰਨੀ ਕੁ ਛੁੱਟੀ ਆਇਆ?
ਹੋਰ ਸੁਣਾਓ ਫਿਰ? ਉਹ ਛੁੱਟੀ ਕਾਹਦੀ, ਇਦਾਂ ਹੀ ਦੋ ਕੁ ਦਿਨ ਆ ਗਏ ਫਿਰਨ ਤੁਰਨ।
ਚੱਲ ਚੰਗਾ ਵਾ,
ਹਾਂਜੀ
ਹਾਂ
ਮਿਲ ਗਿਲ ਜਾਏਗਾ ਨਾਲੇ।
ਹਾਂਜੀ, ਤੁਸੀਂ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਵਧੀਆ।
ਚਲੋ ਵਧੀਆ ਚਾਹੀਦਾ।
ਚਲ ਵਧੀਆ, ਭਾਵੇਂ ਦੋ ਦਿਨ ਹੀ ਆਇਆ ਨਾ, ਹੁਣ ਕਦੋਂ ਦਾ ਗਿਆ ਤੇ ਸਾਰਿਆਂ ਨੂੰ ਜੀ ਕਰਨ ਡਿਆ ਸੀ ਮਿਲਣ ਨੂੰ।
ਹੋਰ ਕੀ ਆ ਭੈਣ ਜੀ, ਦੋ ਦਿਨ ਹੋ ਗਏ ਨੇ ਫੋਨ ਵੀ ਨਹੀਂ ਕੀਤਾ।
ਉਹ ਆਹੋ, ਇਹ ਤੇ ਹੈ ਹੀ ਆ।
ਮੇਰੀ ਤੇ ਜਾਨ ਸੂਲੀ ਤੇ ਟੰਗੀ ਸੀਗੀ ਵੀ ਪਤਾ ਨਹੀਂ ਕਿਉਂ ਇਹਨੇ ਫੋਨ ਨਹੀਂ ਕੀਤਾ।
ਹੋਰ ਪਤਾ ਕੀ ਆ, ਕਿੰਨਾ ਫਿਕਰ ਹੁੰਦਾ ਮਾਵਾਂ ਨੂੰ।
ਉਹ ਫੋਨ ਫਾਨ ਇਦਾਂ ਹੀ ਆ, ਮਾਸੀ ਜੀ ਨਾਲ ਦੱਸੀ ਮੈਂ ਅੱਗੇ ਗੱਲ, ਉਹ ਚੁੱਕਣ ਚੱਕਣ ਨਹੀਂ ਗਾ ਦਿੰਦੇ ਉੱਥੇ ਫੋਨ।
ਚੱਲ ਬੰਦਾ ਜਦੋਂ ਵਿਹਲਾ ਹੁੰਦਾ ਨਾ, ਮਾੜਾ ਜਿਹਾ ਕਰਕੇ ਦੱਸ ਦੇ ਨਾ ਵੀ ਮੈਂ ਠੀਕ ਠਾਕ ਆ ਮੰਮੀ, ਇੰਨੇ ਨਾਲ ਨਾ ਕਲੇਜੇ ਨੂੰ ਠੰਡ ਪੈ ਜਾਂਦੀ ਆ ਵੀ ਫੋਨ ਆਇਆ ਵਾ।
ਕਰ ਲਿਆ ਕਰ ਪੁੱਤ ਫਿਰ ਟਾਈਮ ਕੱਢ ਕੇ, ਫਿਕਰ ਕਰਦੇ ਤੇਰਾ ਮਾਂ ਪਿਓ ਵੀ, ਤਾਂ ਸਾਨੂੰ ਫਿਕਰ ਬੜਾ ਹੁੰਦਾ ਆ ਜੇ ਤੇਰਾ ਫੋਨ ਨਹੀਂ ਆਉਂਦਾ।
ਉਹ ਨਹੀਂ, ਜਦੋਂ ਫ੍ਰੀ ਟਾਈਮ ਹੁੰਦਾ ਉਦੋਂ ਤਾਂ ਮੈਂ ਕਰ ਹੀ ਦਿੰਦਾ ਵਾਂ, ਤੇ ਬਾਅਦ ਚ ਇਹ ਹੁੰਦਾ ਵੀ ਰੋਟੀ ਪਾਣੀ ਖਾ ਕੇ ਤੇ ਸੌਂਈਏ ਹੁਣ।
ਉਹ ਫੋਨ ਆਇਆ ਸੀ ਮੰਮੀ ਤੇਰੀ ਦਾ, ਮੈਨੂੰ ਕਹਿਣ ਡਈ ਸੀ ਵੀ ਜਾਣਾ ਮੁੰਡੇ ਦੇ ਸਹੁਰੇ ਵੀ, ਤਿਆਰੀ ਹੈ ਫਿਰ ਜਾਣ ਦੀ? ਤੂੰ ਹੁਣ ਗੱਲ ਸੁਣ ਮੇਰੀ, ਚੇਤਾ ਰੱਖੀ, ਜਿਹੜੀ ਗੱਲ ਕਰਨ ਜਾਣਾ ਉਹ ਕਰਕੇ ਆਵੀਂ, ਇਹ ਨਾ ਪਕੌੜੇ ਖਾ ਕੇ ਤੇ ਘਰ ਆ ਜਾਈਂ। ਸਮਝ ਲੱਗੀ ਮੈਂ ਕੀ ਕਹਿਣ ਡਈ ਆ?
ਉਹ ਮਾਸੀ ਜੀ, ਤੁਸੀਂ ਫਿਕਰ ਨਾ ਕਰੋ, ਇਸੇ ਕਰਕੇ ਤੇ ਮੈਂ ਆਇਆ ਵਾਂ, ਉਦਾਂ ਤੇ ਭਾਵੇਂ ਮੈਂ ਉੱਥੋਂ ਹੀ ਚੱਲ ਜਾਂਦਾ। ਨਾਲੇ ਮੰਮੀ ਮੈਨੂੰ ਫੋਨ ਕਰਕੇ ਕਹੀ ਜਾਣ ਡੇ ਸੀ ਵੀ ਕਿਹੜੀ ਗੱਡੀ ਲੈਣੀ ਆ, ਸਾਨੂੰ ਦੱਸ ਜਾਣ ਕੇ, ਤੇ ਤਾਂ ਕਰਕੇ ਮੈਂ ਆ ਗਿਆ ਸੀ।
ਭੈਣ ਜੀ, ਜਦੋਂ ਮੌਕਾ ਮਿਲੇ ਨਾ ਹੱਥੋਂ ਗਵਾਉਣਾ ਨਹੀਂ ਚਾਹੀਦਾ। ਇਹਨੂੰ ਤਾਂ ਮੈਂ ਇਹੋ ਸਮਝਾਉਣ ਡਈ ਆ, ਸਤਾਰਾਂ ਅਠਾਰਾਂ ਲੱਖ ਦੀ ਗੱਡੀ ਆ, ਜੇ ਮੂੰਹੋਂ ਮੰਗਿਆ ਮਿਲ ਜੇ ਤੇ ਹੋਰ ਕੀ ਚਾਹੀਦਾ ਵਾ? ਐਵੇਂ ਪੈਸੇ ਖਰਚਣੇ ਆ। ਉਹ ਪੈਸੇ ਜਿਹੜੇ ਆ ਕਿਤੇ ਦੋ ਕਿੱਲੇ ਬਣਾਵਾਂਗੇ, ਤੇਰੀ ਜ਼ਮੀਨ ਵਾਜੂਗੀ।
ਉਹ ਕੋਈ ਗੱਲ ਨਹੀਂ, ਤੁਸੀਂ ਕਿਉਂ ਟੈਨਸ਼ਨ ਲੈਣ ਡੇ ਜੇ? ਮੈਨੂੰ ਕੱਲ੍ਹ ਯਾਦ ਲੈਣ ਦਿਓ ਉੱਥੇ।
ਗੱਲ ਕਰਕੇ ਆਵੀਂ, ਆਪ ਨਾ ਕਰੀ, ਰੁਪਿੰਦਰ ਕੋ ਅਖਵਾਵੀਂ ਚੰਗਾ।
ਕੋਈ ਗੱਲ ਨਹੀਂ, ਇਹੋ ਕਹੂਗੀ ਉੱਥੇ ਜਾ ਕੇ।
ਫੇਰ ਪਤਾ ਪੁੱਤ ਕੀ ਹੁੰਦਾ ਵਾ, ਤੂੰ ਗੱਲ ਕਰੇਂਗਾ, ਅਗਲੇ ਕਹਿਣਗੇ ਜਵਾਈ ਨੇ ਮੂੰਹ ਪਾੜ ਕੇ ਗੱਡੀ ਦਾ ਨਾਂ ਦੱਸਿਆ ਵੀ ਆਹ ਗੱਡੀ ਲੈਣੀ ਆ। ਜੇ ਧੀ ਦੱਸੂਗੀ ਨਾ ਤੇ ਕਵਾਂਗੇ ਤੁਹਾਡੀ ਧੀ ਆਂਦੀ ਸੀ।
ਟੈਨਸ਼ਨ ਨਾ ਲਓ ਮੰਮੀ ਜੀ ਤੁਸੀਂ, ਇੱਕ ਵਾਰੀ ਮੈਨੂੰ ਪਹੁੰਚ ਤੇ ਲੈਣ ਦਿਓ ਉੱਥੇ।
ਚੱਲ ਕੋਈ ਗੱਲ ਨਹੀਂ, ਚਾਹ ਪਾਣੀ ਤੇ ਪੀਓ। ਰੁਪਿੰਦਰ ਲਿਆ ਪੁੱਤ ਚਾਹ, ਬਣੀ ਨਹੀਂ ਅਜੇ।